ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ ਤੇ ਵਾਹਿਗੁਰੂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਅੱਜ ਆਪਾਂ ਗੱਲ ਕਰਦੇ ਹਾਂ ਕੁਛ ਐਸੀਆਂ ਗੱਲਾਂ ਦੀਆਂ ਜੋ ਆਪਾਂ ਤਨ ਤੇ ਹੰਢਾਈਆਂ ਹੋਈਆਂ, ਜਿਨ੍ਹਾਂ ਕਰਕੇ ਆਪਾਂ ਨੂੰ ਡਰ ਨਹੀਂ ਲੱਗਦਾ ਕਿਸੇ ਵੀ ਚੀਜ਼ ਤੋਂ। ਅੱਜ ਦਾ ਮੇਰਾ ਵਿਸ਼ਾ ਹੈ, ਕੱਲੇ ਆਏ ਆ ਕੱਲਿਆਂ ਜਾਣਾ, ਡਰ ਕਿਸ ਗੱਲ ਦਾ? ਇਹ ਮੇਰਾ ਵਿਸ਼ਾ। ਦੇਖੋ, ਕੋਈ ਮੈਂ ਪਰਮਾਤਮਾ ਜਾਂ ਮੈਂ ਕੋਈ ਸਾਧੂ ਸੰਤ ਤਾਂ ਹੈ ਨਹੀਂ, ਮੈਂ ਵੀ ਇੱਕ ਤੁਹਾਡੇ ਵਰਗੀ ਨੋਰਮਲ ਇਨਸਾਨ ਆ, ਪਰ ਦੁੱਖਾਂ ਤਕਲੀਫਾਂ ਚੋਂ ਇੰਨੀ ਨਿਕਲੀ ਹੋਈ ਹਾਂ, ਇੰਨੀ ਕੁ ਹੰਢੀ ਹੋਈ ਹਾਂ ਵੀ ਮੈਂ ਨਰਕ ਸੁਰਗ ਸਭ ਦੇਖ ਚੁੱਕੀ ਹਾਂ ਇੱਥੇ। ਅਤੇ ਮੈਨੂੰ ਲੱਗਦਾ ਵੀ ਨਰਕ ਸੁਰਗ ਕਿਤੇ ਨਹੀਂ ਹੁੰਦਾ, ਨਰਕ ਸੁਰਗ ਇੱਥੇ ਹੀ ਹੁੰਦਾ। ਇਹ ਆਪਾਂ ਨੂੰ ਭੁਲੇਖਾ ਹੀ ਰੱਖਿਆ ਜਾਂਦਾ ਵੀ ਉੱਪਰਲਾ ਨਰਕ ਹੈ, ਉੱਪਰ ਸੁਰਗ ਹੈ ਜਾਂ ਕੀ ਹੈ, ਠੀਕ ਹੈ। ਕਿਉਂਕਿ ਇੱਕ ਇਹ ਤਾਂ ਆਪਣੀ ਇੱਕ ਜੂਨੀ ਹੈ, ਜੂਨੀ ਦੇ ਵਿੱਚ ਆਪਾਂ ਆਉਣੇ ਆ, ਚੱਲ ਜਾਂਦੇ ਹਾਂ, ਆਪਾਂ ਨੂੰ ਨਹੀਂ ਪਤਾ ਆਪਾਂ ਕਿੱਥੋਂ ਆਏ ਹਾਂ, ਕਿੱਥੇ ਜਾਣਾ। ਐਸ ਰੂਹ 'ਚੋਂ ਰੂਹ ਨਿਕਲ ਜਾਂਦੀ ਹੈ ਅਤੇ ਨਵੀਂ ਥਾਂ 'ਤੇ ਰੂਹ ਜਨਮ ਲੈ ਲੈਂਦੀ ਹੈ। ਇਹੀ ਚੀਜ਼ਾਂ ਇਹ ਪਰਮਾਤਮਾ ਦਾ ਰੱਖਿਆ ਹੋਇਆ ਬਹੁਤ ਵੱਡਾ ਓਹਲਾ ਹੈ। ਕਿਉਂਕਿ ਜੇ ਆਪਾਂ ਸੋਚੀਏ ਵੀ ਨਰਕ ਸੁਰਗ ਤਾਂ ਹੈ, ਨਰਕ ਸੁਰਗ ਕਿਤੇ ਨਹੀਂ ਹੈਗੇ, ਨਰਕ ਸੁਰਗ ਇਸ ਜੱਗ 'ਤੇ ਹੈ। ਜੋ ਬੰਦਾ ਇੱਥੇ ਕੁਛ ਕਰਦਾ ਉਹਨੂੰ ਇਸੇ ਜੱਗ 'ਤੇ ਹੀ ਭਰਨੀਆਂ ਪੈਂਦੀਆਂ। ਅਤੇ ਜੋ ਜਿਹੜਾ ਬੰਦਾ ਇਹ ਸੋਚਦਾ ਵੀ ਮੈਂ ਇੱਥੇ ਹੁਣ ਰੱਜ ਕੇ ਐਸ਼ ਆਰਾਮ ਕਰੀ ਜਾਵਾਂ, ਠੱਗੀਆਂ ਮਾਰੀ ਜਾਵਾਂ, ਧੋਖੇ ਕਰੀ ਜਾਵਾਂ, ਗਾਂਹ ਦੀ ਗਾਂਹ ਦੇਖਾਂਗੇ, ਨਹੀਂ ਵੀਰੇ, ਗਾਂਹ ਨਹੀਂ, ਇੱਥੇ ਹੀ ਭੁਗਤਣਾ ਪੈਂਦਾ ਹੁਣ। ਹੁਣ ਤਾਂ ਇੱਥੇ ਹੀ ਸਾਰਾ ਆਪਾਂ ਨੂੰ ਜਿਹੜਾ ਆਪਾਂ ਕਰਮ ਕਰਦੇ ਉਹਦਾ ਫਲ ਇੱਥੇ ਹੀ ਮਿਲ ਜਾਂਦਾ ਹੈਗਾ। ਕਿਸੇ ਨੂੰ ਕਿਵੇਂ ਮਿਲਦਾ, ਕਿਸੇ ਨੂੰ ਕਿਵੇਂ ਮਿਲਦਾ, ਪਰ ਜੇ ਆਪਾਂ ਮਾੜਾ ਕਰਦੇ ਹਾਂ ਉਹਦੀ ਸਜ਼ਾ ਆਪਾਂ ਨੂੰ ਜ਼ਰੂਰ ਮਿਲਦੀ ਹੈ। ਅਤੇ ਇਹ ਮੈਂ ਅੱਜ ਇਹਦਾ ਮੇਨ ਨਾਂ ਕਿਉਂ ਰੱਖਿਆ ਵੀ ਇਕੱਲੇ ਆਏ ਆ ਇਕੱਲੇ ਜਾਣਾ, ਇਹਦਾ ਵੀ ਮਤਲਬ ਕੱਢਿਓ ਤੁਸੀਂ, ਮੈਂ ਨਾਮ ਕਿਉਂ ਰੱਖਦੀ ਹਾਂ। ਇਹਦਾ ਨਾਮ ਮੈਂ ਤਾਂ ਰੱਖਿਆ ਵੀ ਤੁਸੀਂ ਨਾ ਬਾਹਲਾ ਕਿਸੇ 'ਤੇ ਡਿਪੈਂਡ ਹੋ ਜਾਂਦੇ ਹੋ, ਤੁਹਾਨੂੰ ਐਂ ਲੱਗਦਾ ਵੀ ਆਹ ਵੀ ਮੇਰੇ ਨਾਲ ਆ, ਉਹ ਵੀ ਮੇਰੇ ਨਾਲ ਆ, ਉਹ ਵੀ ਮੇਰੇ ਨਾਲ ਆ। ਨਹੀਂ, ਆਪਣੇ ਨਾਲ ਕੋਈ ਨਹੀਂ ਹੁੰਦਾ। ਅਸਲ ਵਿੱਚ ਆਪਾਂ ਰਿਸ਼ਤਿਆਂ ਦੇ ਮੋਹ ਦੇ ਵਿੱਚ ਇੰਨੇ ਕੁ ਪਾਗਲ ਹੋ ਜਾਂਦੇ ਹਾਂ ਵੀ ਆਪਾਂ ਇਹ ਭੁੱਲ ਜਾਂਦੇ ਹਾਂ ਵੀ ਆਪਣੇ ਨਾਲ ਆਪਣਾ ਸਿਰਫ ਪਰਮਾਤਮਾ ਹੁੰਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪਣੇ ਨਾਲ ਹੁੰਦੇ, ਜੋ ਕਿ ਆਪਾਂ ਨੂੰ ਬੁਰਾ ਭਲਾ ਸਭ ਸਿਖਾਉਂਦੇ ਆ। ਵੀ ਤੁਸੀਂ ਐਂ ਦੇਖ ਲਓ ਵੀ ਇੱਕ ਟਾਈਮ ਤੁਸੀਂ ਕੋਈ ਗਲਤੀ ਕਰ ਰਹੇ ਹੋ, ਹੈ ਨਾ, ਇੱਕ ਪਾਸੇ ਤੁਹਾਡਾ ਮਨ ਕਰੂ ਵੀ ਨਹੀਂ ਯਾਰ ਇਹ ਪਾਪ ਹੈ, ਮੈਂ ਨਹੀਂ ਕਰਦਾ, ਹੈ ਨਾ। ਦੂਜੇ ਪਾਸੇ ਹੁੰਦਾ ਵੀ ਦੇਖੀ ਜਾਊਗੀ ਫੇਰ ਕਿ ਆਪਾਂ ਕਰ ਲੈਂਦੇ ਹਾਂ। ਉਦੋਂ ਜਿਹੜਾ ਮਨ ਹੁੰਦਾ ਤੁਹਾਡਾ, ਮਨ ਚੰਚਲ ਹੁੰਦਾ, ਉਹ ਤਾਂ ਤੁਹਾਨੂੰ ਕਹਿ ਦਿੰਦਾ ਵੀ ਕੁਛ ਨਹੀਂ ਹੁੰਦਾ, ਕਰ ਲਓ, ਕਿਉਂਕਿ ਮਨ ਤੁਹਾਨੂੰ ਪਾਪਾਂ ਵੱਲ ਲੈ ਕੇ ਜਾਂਦਾ। ਕਰਦੇ ਕਰਦੇ ਕੁਛ ਨਹੀਂ ਹੁੰਦਾ। ਜਿਹੜੀ ਆਤਮਾ ਹੁੰਦੀ ਹੈ, ਆਤਮਾ ਦਾ ਪਰਮਾਤਮਾ ਨਾਲ ਮੇਲ ਹੁੰਦਾ, ਉਹ ਕਹਿੰਦੀ ਹੈ ਨਾ ਨਾ ਨਾ, ਇਹ ਨਾ ਕਰ, ਇਹ ਮਾੜਾ, ਇਹ ਗਲਤ ਹੈ। ਆਪਣੇ ਅੰਦਰ ਵੀ ਦੋ ਚੀਜ਼ਾਂ ਹੁੰਦੀਆਂ, ਇੱਕ ਮਨ ਅਤੇ ਇੱਕ ਆਤਮਾ। ਆਪਣਾ ਮਨ ਆਪਾਂ ਨੂੰ ਪੁੱਠੇ ਸਿੱਧੇ ਪਾਸੇ ਲੈ ਕੇ ਜਾਂਦਾ, ਜਿਹੜੀ ਆਪਣੀ ਆਤਮਾ ਉਹ ਉਹਨੂੰ ਵਰਜਦੀ ਹੈ।
ਕਿ ਜਿਵੇਂ ਆਪਾਂ ਨੂੰ ਜਦੋਂ ਆਪਾਂ ਨੂੰ ਕਿਸੇ 'ਤੇ ਦਇਆ ਤਰਸ ਆਉਂਦੀ ਹੈ ਵੀ ਆਪਾਂ ਨੂੰ ਲੱਗਦਾ ਨਹੀਂ ਯਾਰ ਇਹ ਗਲਤ ਹੋ ਰਿਹਾ, ਆਪਾਂ ਤੋਂ ਜ਼ੁਲਮ ਵੀ ਨਹੀਂ ਕਿਸੇ 'ਤੇ ਹੁੰਦਾ ਵੇਖਿਆ ਜਾਂਦਾ, ਤਾਂ ਉਹ ਆਪਣੀ ਆਤਮਾ ਹੁੰਦੀ ਹੈ, ਆਪਾਂ ਨੂੰ ਕਹਿ ਰਹੀ ਹੁੰਦੀ ਹੈ ਵੀ ਇਹ ਗੱਲ ਗਲਤ ਹੋ ਰਹੀ ਹੈ, ਠੀਕ ਨਹੀਂ। ਜਿਹੜਾ ਮਨ ਹੁੰਦਾ, ਮਨ ਹੁੰਦਾ ਚੰਚਲ, ਉਹ ਕਹਿੰਦਾ ਹੋਈ ਜਾਣ ਦੇ, ਕੁਛ ਨਹੀਂ ਹੁੰਦਾ। ਆਪਣੇ ਅੰਦਰ ਵੀ ਦੋ ਚੀਜ਼ਾਂ ਦਾ ਵਾਸ ਹੈ। ਅਤੇ ਇਕੱਲੇ ਰਹਿਣ ਦਾ ਮਤਲਬ ਬਹੁਤ ਵਧੀਆ ਹੁੰਦਾ। ਇਕੱਲੇ ਰਹਿਣਾ ਸਿੱਖ ਲਓਗੇ ਨਾ, ਵਾਰ-ਵਾਰ ਕਹਿਣੀ ਆ, ਇਕੱਲੇ ਰਹਿਣਾ ਜਦੋਂ ਸਿੱਖ ਗਏ ਨਾ ਤੁਸੀਂ, ਬਾਹਲੇ ਸੌਖੇ ਹੋ ਜਾਓਗੇ, ਬਾਹਲੇ ਤਾਂ ਤੁਸੀਂ ਸਿਆਪਿਆਂ 'ਚੋਂ ਨਿਕਲ ਜਾਓਗੇ ਅਤੇ ਬਾਹਲੀਆਂ ਹੀ ਤੁਸੀਂ ਗੱਲਾਂ 'ਚੋਂ ਨਿਕਲ ਜਾਓਗੇ। ਜਿਵੇਂ ਹੁਣ ਮੈਂ ਘਰੇ ਰਹਿੰਦੀ ਹਾਂ, ਮੈਂ ਕਿਸੇ ਦੇ ਘਰੇ ਨਹੀਂ ਜਾਂਦੀ, ਬਿਨ ਮਤਲਬ ਮੈਂ ਕਿਸੇ ਦੇ ਘਰੇ ਨਹੀਂ ਜਾਣਾ। ਪਹਿਲਾਂ ਜਾਂਦੀ ਸੀ, ਬਹੁਤ ਜਾਂਦੀ ਸੀ ਵੀ ਸਹੇਲੀ ਕੋਲ ਜਾ ਕੇ ਬੈਠਣਾ, ਉਹਦੇ ਘਰੇ ਬੈਠਣਾ, ਗੱਲਾਂ ਮਾਰਨੀਆਂ, ਟਾਈਮ ਪਾਸ ਕਰਨਾ, ਬਟ ਹੁਣ ਨਹੀਂ ਜਾਂਦੀ। ਹੁਣ ਮੈਨੂੰ ਪਤਾ ਲੱਗ ਗਿਆ ਵੀ ਆਪਣੇ ਮੂੰਹ 'ਚੋਂ ਇੱਕ ਸ਼ਬਦ ਨਿਕਲੇ ਦੀਆਂ ਨਾ ਪਤਾ ਨਹੀਂ ਕਿੰਨੀਆਂ ਲੋਕ ਗੱਲਾਂ ਬਣਾ ਕੇ ਅੱਗੇ ਛੱਡ ਦਿੰਦੇ ਆ, ਠੀਕ ਹੈ। ਸੋ ਇਸ ਕਰਕੇ ਹੁਣ ਮੇਰਾ ਤਾਂ ਇੱਕੋ ਹੀ ਮਤਲਬ ਹੈ ਵੀ ਜੇ ਮੈਨੂੰ ਕੋਈ ਗੱਲ ਰੜਕਦੀ ਆ, ਖੜਕਦੀ ਆ, ਮੈਂ ਅਗਲੇ ਦੇ ਮੂੰਹ 'ਤੇ ਕਹਿ ਦਿੰਦੀ ਹਾਂ ਵੀ ਤੇਰੀ ਇਹ ਗੱਲ ਮੈਨੂੰ ਰੜਕਦੀ ਆ, ਤੂੰ ਇਹ ਗੱਲ ਮੈਨੂੰ ਕਹੀ, ਮੇਰੇ ਰੜਕ ਪੈ ਰਹੀ ਹੈ, that's it, ਗੱਲ ਖਤਮ। ਅਤੇ ਮੂੰਹ 'ਤੇ ਗੱਲ ਕਰਨੀ ਜ਼ਰੂਰੀ ਹੈ ਹੁਣ, ਕਿਉਂਕਿ ਜ਼ਮਾਨਾ ਹੀ ਐਸਾ ਆ ਗਿਆ, ਜਿੰਨਾ ਚਿਰ ਤੁਸੀਂ ਅਗਲੇ ਨੂੰ ਬੋਲ ਕੇ ਨਹੀਂ ਕਹੋਗੇ ਨਾ, ਅਗਲਾ ਤੁਹਾਨੂੰ ਬੁੱਧੂ ਅਤੇ ਬੇਵਕੂਫ ਹੀ ਸਮਝੂਗਾ ਵੀ ਇਹਨੂੰ ਤਾਂ ਪਤਾ ਨਹੀਂ। ਬੋਲ ਕੇ ਹੁਣ ਜ਼ਰੂਰ ਕਹਿ ਦਿਆ ਕਰੋ ਅਗਲੇ ਨੂੰ ਵੀ ਵੀਰੇ ਮੈਨੂੰ ਤੇਰੀਆਂ ਇਹ ਆਦਤਾਂ ਪਸੰਦ ਨਹੀਂ ਅਤੇ ਮੈਨੂੰ ਗਲਤ ਨਾ ਸਮਝ ਲਈ ਵੀ ਇਹਨੂੰ ਨਹੀਂ ਪਤਾ, ਵੀਰੇ ਮੈਨੂੰ ਸਾਰਾ ਪਤਾ ਹੈ ਨਾ। ਧੂੰਆਂ ਨਿਕਲ ਜਾਂਦਾ ਮੂਹਰਲੇ ਦੇ ਜਦੋਂ ਆਪਾਂ ਕਹਿ ਦਿੰਦੇ ਨਹੀਂ ਮੈਨੂੰ ਸਾਰਾ ਪਤਾ। ਅਤੇ ਮੈਂ ਹੁਣ ਕਿਸੇ ਘਰੇ ਨਹੀਂ ਜਾਂਦੀ, ਸੱਚੀ ਪੁੱਛੋ ਮੇਰਾ ਮਨ ਇਹੋ ਜਿਹਾ ਬਣ ਗਿਆ ਵੀ ਮੈਨੂੰ ਘਰੇ ਰਹਿਣਾ ਵਧੀਆ ਲੱਗਦਾ। ਘਰੇ ਤੁਰੀ ਫਿਰਦੀ ਰਹਿੰਦੀ ਹਾਂ, ਕਿਤੇ ਸਫਾਈ ਕਰ ਲਈ, ਕਿਤੇ ਕੋਈ ਕੱਪੜੇ ਵਾਲਾ ਕਸਟਮਰ ਆ ਗਿਆ ਕੱਪੜੇ ਦੇ ਤੇ, ਕਦੇ ਲਸਣ ਛਿੱਲ ਲਈ, ਕਿਤੇ ਸਬਜ਼ੀ ਕੱਟ ਲਈ, ਵੀ ਮੈਂ ਇੱਕ ਟਾਈਮ ਵੀ ਵਿਹਲੀ ਨਹੀਂ ਬਹਿੰਦੀ। ਜਦੋਂ ਜੀਅ ਕਰਦਾ ਥੋੜ੍ਹਾ ਰੈਸਟ ਕਰ ਲੈਂਦੀ ਹਾਂ, ਜਦੋਂ ਜੀਅ ਕਰਿਆ ਵਧੀਆ ਚਾਹ ਬਣਾ ਕੇ ਪੀ ਲੈਂਦੇ ਹਾਂ, ਵੀ ਆਪਣੇ ਆਪ 'ਚ ਇੰਨੀ ਵਧੀਆ ਰਹਿੰਦੀ ਹਾਂ ਵੀ ਵਧੀਆ ਲੱਗਦਾ ਮੈਨੂੰ ਐਵੇਂ ਰਹਿਣਾ, ਵੀ ਮੈਨੂੰ ਐਂ ਜਿਹਾ ਨਹੀਂ ਲੱਗਦਾ। ਬਸ ਮੈਨੂੰ ਐਂ ਹੁੰਦਾ ਵੀ ਕੋਈ ਮੈਨੂੰ ਡਿਸਟਰਬ ਨਾ ਕਰੇ, ਤੰਗ ਨਾ ਕਰੇ। ਨਾ ਤਾਂ ਮੈਂ ਕਿਸੇ ਨੂੰ ਤੰਗ ਕਰਕੇ ਰਾਜੀ ਹਾਂ, ਨਾ ਮੈਨੂੰ ਕੋਈ ਤੰਗ ਕਰੇ ਮੈਥੋਂ ਬਰਦਾਸ਼ਤ ਹੁੰਦਾ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਮੈਂ ਇਕੱਲੇ ਰਹਿਣ ਦੀ ਆਦਤ ਪਾ ਚੁੱਕੀ ਹਾਂ, ਵੀ ਮੈਨੂੰ ਵਧੀਆ ਲੱਗਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਵੀ ਹਾਂ ਮੈਂ ਦਸ ਬੰਦਿਆਂ ਵਿੱਚ ਜਾਵਾਂ, ਗੱਲਾਂ ਮਾਰਾਂ। ਪਹਿਲਾਂ ਮੇਰਾ ਇਹੋ ਜਿਹਾ ਮਨ ਹੁੰਦਾ ਕਮਲੀ ਦਾ, ਮੈਨੂੰ ਐਂ ਹੁੰਦਾ ਵੀ ਦਸ ਕੋਈ ਭੈਣਾਂ ਬੈਠੀਆਂ ਉਹਦੇ ਵਿੱਚ ਜਾ ਕੇ ਬੈਠਾਂ, ਮੈਂ ਗੱਲਾਂ ਕਰਾਂ, ਕਿਉਂਕਿ ਅੱਗੇ ਲੋਕ ਭੋਲੇ ਸੀ, ਗੱਲਾਂ ਹੁੰਦੀਆਂ ਸੀ, ਕਰਦੇ ਸੀ, ਦੁੱਖ ਸੁੱਖ ਫੋਲੇ ਜਾਂਦੇ ਸੀ, ਹੱਸੀਆਂ ਖੇਡੀਆਂ ਵੀ ਹੁੰਦੀਆਂ ਸੀ, ਬਟ ਹੁਣ ਉਹ ਚੀਜ਼ ਤਾਂ ਰਹੀ ਨਹੀਂ। ਹੁਣ ਤਾਂ ਤੁਹਾਨੂੰ ਅਗਲਾ ਕਹਿੰਦਾ ਫਲਾ ਦਸ ਦੋ ਚਾਰ ਬੁੜੀਆਂ ਬੈਠੀਆਂ, ਉਹ ਕਹਿੰਦੀਆਂ ਫਲਾਨੀ ਆਉਂਦੀ ਹੈ ਤਾਂ ਸੁਣਦੇ ਹਾਂ ਕੀ ਕਹਿੰਦੀ ਇਹਨਾਂ ਦੇ ਗੁਆਂਢ 'ਚ ਕੀ ਹੋ ਰਿਹਾ। ਸੋ ਇਹ ਗੱਲਾਂ ਤੋਂ ਮੈਂ ਨਫ਼ਰਤ ਕਰਦੀ ਹਾਂ ਬਹੁਤ ਜ਼ਿਆਦਾ। ਅਤੇ ਉੱਥੇ ਤੁਸੀਂ ਭੁੱਲ ਕੇ ਵੀ ਕੋਈ ਛੋਟੀ ਮੋਟੀ ਗੱਲ ਕਰ ਲੈਂਦੇ ਹੋ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਉਹਦਾ ਪਤੰਗੜ ਕਿੱਦਾਂ ਬਣਦਾ ਹੈ ਨਾ। ਅਤੇ ਫਿਰ ਲੋਕ ਅਗਲੇ ਦੇ ਘਰੇ ਜਾਣ ਤੱਕ ਜਾਂਦੇ ਆ ਵੀ ਆਹ ਇਸ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਕਿਸੇ ਦੇ ਘਰੇ ਨਾ ਜਾਓ, ਆਪਣੇ ਆਪ 'ਚ ਮਸਤ ਰਹਿਣਾ ਸਿੱਖੋ। ਵਿਹਲੇ ਹੋ, ਮਿਊਜ਼ਿਕ ਸੁਣ ਲਓ, ਘਰੇ ਕੰਮ, ਘਰੇ ਬਹੁਤ ਕੰਮ ਹੈ ਜੇ ਤੁਸੀਂ ਕਰਨੇ ਆ। ਕਿਸੇ ਨਾ ਕਿਸੇ ਚੀਜ਼ ਦੀ ਜਿਵੇਂ ਟਾਰਗੇਟ ਰੱਖ ਲਿਆ ਤੁਸੀਂ ਵੀ ਅਸੀਂ ਆਏ ਅੱਠਵੇਂ ਆਹ ਚੀਜ਼ ਦੀ ਸਫਾਈ ਕਰਨੀ ਆ, ਅਸੀਂ ਕੱਪੜੇ ਧੋਣੇ, ਅਸੀਂ ਪਰਦੇ ਸਾਫ਼ ਕਰਨੇ ਆ, ਤੁਹਾਡੇ ਕੋਲ ਇੱਕ ਮਿੰਟ ਵੀ ਟਾਈਮ ਨਹੀਂ ਜੇ ਤੁਹਾਡੇ ਟਾਈਮ ਰੱਖੇ ਹੋਣਗੇ। ਜਿਵੇਂ ਆਏ ਸੰਡੇ ਮੇਰਾ ਟਾਈ ਟਾਈਮ ਹੈ ਵੀ ਬੈੱਡਾਂ ਦੇ ਕਵਰ, ਸਾਰੇ ਸੋਫੇ ਸੂਫੇ ਦੇ ਕਵਰ ਆਪਾਂ ਧੋਣੇ ਆ, ਸਾਨੂੰ ਪਤਾ ਹੁੰਦਾ ਵੀ ਆਏ ਸੰਡੇ ਧੋਣੇ ਹੀ ਧੋਣੇ ਆ, ਬੈੱਡ ਸ਼ੀਟਾਂ ਸਭ ਕੁਛ ਧੋਣੇ ਆ। ਅਤੇ ਤੁਸੀਂ ਵੀ ਉਵੇਂ ਜੇਕਰ ਬਣਾ ਲਓ ਆਪਣੀ ਆਦਤ ਘਰੇ ਬਿਜੀ ਰਹੋ, ਘਰੇ ਬਿਜੀ ਰਹੋਗੇ, ਆਪਣੇ ਕੰਮ ਕਰੋਗੇ, ਸੋਹਣੇ ਲੱਗੋਗੇ, ਕਿਸੇ ਕੋਲੇ ਜਾਓਗੇ ਨਹੀਂ, ਤੁਹਾਡੀ ਗੱਲ ਨਹੀਂ ਹੋਊਗੀ, ਤੁਹਾਡੇ ਗੱਲ ਲੜਾਈ ਨਹੀਂ ਪਊਗੀ, ਕਿਉਂਕਿ ਕਿਸੇ ਦੇ ਘਰੇ ਜਾਓਗੇ ਕੋਈ ਨਾ ਕੋਈ ਗੱਲ ਹੋਊਗੀ, ਲੜਾਈ ਤਾਂ ਤੁਹਾਡੇ ਘਰੇ ਚੱਲ ਕੇ ਫਿਰ ਆਪੇ ਆ ਜਾਊ, ਅਗਲਾ ਕਹੂ ਫਲਾਨਾ ਆਇਆ ਸੀ। ਜਦੋਂ ਤੁਸੀਂ ਕਿਸੇ ਦੇ ਘਰੇ ਹੀ ਨਹੀਂ ਗਏ, ਤੁਹਾਡਾ ਅਗਲਾ ਨਾਂ ਨਹੀਂ ਲੈ ਸਕਦਾ, ਕਿਉਂਕਿ ਤੁਸੀਂ ਜਾਂਦੇ ਨਹੀਂ ਅਤੇ ਲੋਕਾਂ ਨੂੰ ਵੀ ਪਤਾ ਹੁੰਦਾ ਵੀ ਆਹ ਬੰਦਾ ਕਿਸੇ ਦੇ ਘਰੇ ਨਹੀਂ ਜਾਂਦਾ, ਠੀਕ ਹੈ। ਇਹ ਸਭ ਤੋਂ ਵੱਡੇ ਫਾਇਦੇ ਹੁੰਦੇ ਆ। ਹਾਂ, ਜਾਣਾ ਕਿਸੇ ਦੇ ਘਰੇ ਕੰਮ ਧੰਦੇ ਜਾਓ, ਸਿਰਫ ਆਪਣੇ ਕੰਮ ਦੀ ਮਤਲਬ ਕਰੋ ਅਗਲੇ ਦੇ ਘਰੇ ਜਾ ਕੇ। ਕੁਛ ਲੈਣ ਜਾਣਾ ਤਾਂ ਆਪਣੀ ਹੀ ਗੱਲ ਕਰੋ ਵੀ ਮੈਂ ਲੈਣ ਆਇਆ, ਕੁਛ ਫੜਾਉਣ ਜਾਣਾ ਭਾਈ ਮੈਂ ਫੜਾਉਣ ਆਇਆ। ਦੂਜੇ ਬੰਦੇ ਦੀ ਗੱਲ ਨਾ ਕਰੋ, ਚਾਹੇ ਤੁਹਾਡੀ ਕਿਸੇ ਨਾਲ ਦੁਸ਼ਮਣੀ ਆ, ਦੁਸ਼ਮਣ ਦੀ ਵੀ ਅਗਲੇ ਦੇ ਘਰੇ ਗੱਲ ਨਾ ਕਰੋ, ਕਿਉਂਕਿ ਉਹ ਗੱਲਾਂ ਦਾ ਬਹੁਤ ਕੁਛ ਬਣ ਜਾਂਦਾ, ਫਿਰ ਤੁਸੀਂ ਸਟਰੈਸ ਲੈ ਜਾਂਦੇ ਹੋ ਜਦੋਂ ਅਗਲਾ ਤੁਹਾਡੇ ਘਰੇ ਲਾਂਭਾ ਦੇ ਜਾਂਦਾ ਜਾਂ ਤੁਹਾਨੂੰ ਅਗਲਾ ਘੇਰ ਕੇ ਕਹਿ ਜਾਂਦਾ ਵੀ ਤੁਸੀਂ ਮੈਨੂੰ ਐਂ ਕਿਹਾ ਸੀ। ਮਿਲਦਾ ਦੇਖੇ ਗੱਲਾਂ 'ਚ ਕੁਛ ਵੀ ਨਹੀਂ, ਤੁਹਾਨੂੰ ਪਤਾ ਹੀ ਹੈ ਵੀ ਕੁਛ ਨਹੀਂ ਮਿਲਦਾ, ਬਿਨਾਂ ਬੇਇੱਜ਼ਤੀ ਤੋਂ ਕੁਛ ਨਹੀਂ ਮਿਲਦਾ ਇਹਨਾਂ ਗੱਲਾਂ 'ਚ। ਇਸ ਕਰਕੇ ਮੈਂ ਅਗਲੇ ਨੂੰ ਕਹਿਣੀ ਹੁੰਦੀ ਹਾਂ, ਇਕੱਲੇ ਰਹੋਗੇ, ਨਜ਼ਾਰੇ ਲਓਗੇ, ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰੋਗੇ। ਹਾਂ, ਆਹ ਗੱਲ ਮੇਰੀ ਜ਼ਰੂਰ ਯਾਦ ਰੱਖਿਓ, ਆਪਣੇ ਲਈ ਟਾਈਮ ਕੱਢਣਾ ਕਦੇ ਨਾ ਭੁੱਲਿਓ। ਯੋਗਾ ਕਰਿਓ, ਐਕਸਰਸਾਈਜ਼ ਕਰਿਓ, ਆਪਣੀ ਸਿਹਤ ਦੀ ਸੰਭਾਲ ਕਰਿਓ। ਅੱਜ ਕੱਲ੍ਹ ਸਾਂਭਦਾ ਸੂੰਭਦਾ ਵੀਰੇ ਕੋਈ ਨਹੀਂ ਕਿਸੇ ਨੂੰ, ਇਹ ਆਪਾਂ ਭੁਲੇਖੇ 'ਚੋਂ ਨਿਕਲ ਗਏ। ਆਪਣੀ ਸਿਹਤ ਸਾਂਭ ਕੇ ਰੱਖਾਂਗੇ ਤਾਂ ਦੁਨੀਆਂਦਾਰੀ ਦੇਖਾਂਗੇ, ਘੁੰਮ ਫਿਰ ਸਕਾਂਗੇ, ਜੇ ਆਪਣੇ 'ਚ ਤਾਕਤ ਹੋਊ। ਜੇ ਆਪਾਂ ਮੰਜੇ 'ਚ ਪੈ ਗਏ ਤਾਂ ਕਿੱਥੇ ਜਾਵਾਂਗੇ, ਠੀਕ ਹੈ। ਸੋ ਚੰਗਾ ਖਾਇਆ ਕਰੋ, ਚੰਗਾ ਬੋਲਿਆ ਕਰੋ, ਆਪਦੇ ਘਰੇ ਜਿੰਨਾ ਮਰਜ਼ੀ ਰੌਲਾ ਪਾਓ, ਉੱਥੇ ਕਿਹੜਾ ਤੁਹਾਨੂੰ ਕਿਸੇ ਨੇ ਰੋਕਣਾ ਟੋਕਣਾ, ਹੈ ਨਾ। ਬਸ ਬਾਹਰ ਜਾ ਕੇ ਕਿਸੇ ਦੇ ਘਰੇ ਗੱਲ ਨਾ ਕਰੋ, ਨਾ ਕਿਸੇ ਦੀ ਸੁਣੋ, ਕਿਉਂਕਿ ਮੈਂ ਇਹ ਚੀਜ਼ਾਂ ਦਾ ਅਰਥ ਕੱਢ ਚੁੱਕੀ ਹਾਂ ਵੀ ਨਾ ਸੁਣਨ ਨਾਲ ਨਾ ਸੁਣਾਉਣ ਨਾਲ ਕੁਛ ਨਹੀਂ ਹੁੰਦਾ। ਮੈਂ ਆਪਣੀਆਂ ਬੈਸਟ ਫਰੈਂਡ, ਜਿਹੜੀਆਂ ਨੂੰ ਮੈਂ ਫੁੱਲ ਬੈਸਟ ਫਰੈਂਡ ਮੰਨਦੀ ਸੀ, ਉਹਨਾਂ ਕੋਲੇ ਗੱਲਾਂ ਕਰਕੇ ਦੇਖ ਲਈਆਂ, ਉਹਨਾਂ ਨੇ ਵੀ ਮੇਰੀਆਂ ਗੱਲਾਂ ਅਗਾਂਹ ਕਰਤੀਆਂ। ਫਿਰ ਮੈਂ ਤੁਹਾਨੂੰ ਇਸੇ ਕਰਕੇ ਕਹਿ ਰਹੀ ਹਾਂ ਵੀ ਮੈਨੂੰ ਅਕਲ ਆ ਗਈ, ਤੁਸੀਂ ਵੀ ਸੁਧਰ ਜਾਓ। ਜਦੋਂ ਆਪਣੀ ਗੱਲ ਆਪਾਂ ਨੂੰ ਅਗਲਾ ਕਹਿ ਜਾਂਦਾ, ਆਪਣੀ ਟੱਚ ਯਾਦ ਆ ਜਾਂਦੀ ਵੀ ਆਪਾਂ ਇਹ ਗੱਲ ਫਲਾਨੇ ਨੂੰ ਕਹੀ ਸੀ, ਇਹ ਚੀਜ਼ਾਂ ਮੇਰੇ ਨਾਲ ਹੋਈਆਂ, ਠੀਕ ਹੈ। ਸੋ ਮੈਂ ਤਾਂ ਕਹਿ ਰਹੀ ਹਾਂ ਵੀ ਇਹ ਗੱਲਾਂ ਬਿਲਕੁਲ ਨਾ ਕਰਿਆ ਕਰੋ। ਅਗਲਾ ਦੱਸ ਹੀ ਦਿੰਦਾ, ਚਾਹੇ ਤੁਹਾਡਾ ਜਿੱਡਾ ਮਰਜ਼ੀ ਬੈਸਟ ਫਰੈਂਡ ਆ, ਉਹਨੇ ਤੁਹਾਡੀ ਗੱਲ ਅੱਗੇ ਕਰਨੀ ਹੀ ਕਰਨੀ ਹੈ, ਠੀਕ ਹੈ। ਇੱਥੇ ਕੋਈ ਬੈਸਟ ਬੂਸਟ ਫਰੈਂਡ ਹੁਣ ਨਹੀਂ ਬਣਦਾ, ਉਹ ਦੁਨੀਆ 'ਚੋਂ ਨਿਕਲ ਜਾਓ। ਬੈਸਟ ਫਰੈਂਡ ਤੁਸੀਂ ਆਪਣੇ ਆਪ ਦੇ ਬਣੋ, ਆਪਣੇ ਆਪ ਨੂੰ ਫਰੈਂਡ ਬਣਾਓ। ਹੁਣ ਮੈਂ ਆਪਣੇ ਨੂੰ ਦੇਖੋ, ਤੁਸੀਂ ਘਰੇ ਨਹਾਵੋ ਧੋਵੋ, ਵਧੀਆ ਕੱਪੜੇ ਪਾਵੋ, ਸਿਰ ਵਾਹ ਲਓ, ਜੈਸੀ ਤੁਹਾਨੂੰ ਮੇਕਅਪ ਪਸੰਦ ਆ ਮੇਕਅਪ ਕਰੋ, ਹੈ ਨਾ। ਬਾਹਲੇ ਲੋਕ ਤਾਂ ਹੀ ਆਪਣੇ ਆਪ ਨੂੰ ਸ਼ਿੰਗਾਰਦੇ ਹੀ ਮੈਂ ਕਿਸੇ ਲਈ ਸਜ ਰਿਹਾ, ਮੈਂ ਸੋਹਣਾ ਲੱਗਣਾ, ਇਹ ਕੰਮ ਨਹੀਂ ਕਰਨਾ। ਸਜਣਾ ਤਾਂ ਆਪਣੇ ਲਈ ਸਜਣਾ। ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖ ਕੇ ਆਪਣੇ ਆਪ ਨੂੰ ਪਿਆਰ ਕਰੋ ਵੀ ਯਾਰ ਮੈਂ ਕਿੰਨਾ ਸੋਹਣਾ ਲੱਗ ਰਿਹਾ, ਆਹ ਚੀਜ਼ ਮੇਰੇ ਜੱਚ ਰਹੀ ਆ, ਜੱਚ ਨਹੀਂ ਰਹੀ, ਹੈ ਨਾ। ਕਈ ਵਾਰੀ ਤੁਸੀਂ ਕਿਸੇ ਨੂੰ ਪੁੱਛੋਗੇ ਵੀ ਆਹ ਚੀਜ਼ ਮੇਰੇ ਜੱਚਦੀ, ਉਹ ਤੁਹਾਨੂੰ ਸਹੀ ਗਾਈਡ ਨਹੀਂ ਕਰੂਗਾ। ਜਿਹੜੀ ਚੀਜ਼ ਤੁਹਾਡੇ ਜ਼ਿਆਦਾ ਜੱਚੂਗੀ ਉਹ ਤੋਂ ਉਹ ਮਨਾ ਕਰ ਦੂ, ਉਹਨੂੰ ਲੱਗੂਗਾ ਵੀ ਜ਼ਿਆਦਾ ਇਹਦੀ ਪਰਸਨੈਲਿਟੀ ਬਣ ਰਹੀ ਹੈ, ਠੀਕ ਹੈ। ਕਿਉਂਕਿ ਮੈਂ ਚੀਜ਼ਾਂ ਦੇਖ ਚੁੱਕੀ ਹਾਂ ਵੀ ਤੁਹਾਡੇ ਕੋਈ ਕਿੰਨਾ ਵੀ ਕਿੰਨਾ ਵੀ ਕਰੀਬ ਹੈ, ਉਹ ਤੁਹਾਡੀ ਸਹੀ ਰਿਸਪੈਕਟ ਨਹੀਂ ਕਰਦਾ ਹੁੰਦਾ, ਤੁਹਾਨੂੰ ਨਹੀਂ ਦੱਸੂਗਾ ਵੀ ਤੁਸੀਂ ਕਿੱਦਾਂ ਦੇ ਲੱਗਦੇ ਹੋ। ਤੁਸੀਂ ਸ਼ੀਸ਼ੇ 'ਚ ਆਪਣੇ ਆਪ ਨੂੰ ਵੀ ਖੜ੍ਹ ਕੇ ਦੇਖਿਆ ਕਰੋ ਵੀ ਆਹ ਸੂਟ ਮੇਰੇ ਪਾਇਆ ਜੱਚਦਾ, ਚੁੰਨੀ ਜੱਚਦੀ, ਆਪਾਂ ਨੂੰ ਪਤਾ ਲੱਗਦਾ। ਜੇ ਤੁਸੀਂ ਚਾਹੋ ਤਾਂ ਆਪਾਂ ਨੂੰ ਪਤਾ ਲੱਗਦਾ। ਮੈਨੂੰ ਪਤਾ ਲੱਗ ਜਾਂਦਾ ਵੀ ਆਹ ਸੂਟ 'ਚ ਮੇਰਾ ਰੰਗ ਕਾਲਾ ਲੱਗਦਾ, ਇਹ 'ਚ ਮੈਂ ਸੋਹਣੀ ਲੱਗਦੀ, ਇਹ 'ਚ ਮੈਂ ਨਹੀਂ ਸੋਹਣੀ ਲੱਗਦੀ, ਇਹ 'ਚ ਮੈਂ ਭੈੜੀ ਲੱਗਦੀ। ਮੈਨੂੰ ਸਾਰਾ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਮੇਰੇ 'ਤੇ ਜੱਚਦੀ ਹੈ, ਕਿਹੜੀ ਨਹੀਂ ਜੱਚਦੀ। ਪਤਾ ਤੁਹਾਨੂੰ ਵੀ ਲੱਗਦਾ। ਸੋ ਇਹ ਗੱਲਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ।
ਕਿਸੇ ਨੂੰ ਪੁੱਛੋਗੇ ਉਹ ਤਾਂ ਫਿਰ ਜੇ ਜ਼ਿਆਦਾ ਚੀਜ਼ ਜਚੂਗੀ ਜਮਾਂ ਹੀ ਨਹੀਂ ਕਹੂਗਾ, ਠੀਕ ਹੈ ਕਿ ਇਕੱਲੀ ਮਾਂ ਹੈ ਵਿਚਾਰੀ, ਮਾਂ ਨੂੰ ਤਾਂ ਵੈਸੇ ਵੀ ਬੱਚਾ ਹਰ ਇੱਕ ਪਹਿਰਾਵੇ 'ਚ ਵਧੀਆ ਲੱਗਦਾ ਹੁੰਦਾ, ਮਾਂ ਦਾ ਤਾਂ ਬੱਚਾ ਫਰੈਂਡ ਹੁੰਦਾ। ਅਤੇ ਬਾਕੀ ਮੈਂ ਜਿਹੜੀ ਗੱਲ ਕਰਦੀ ਹਾਂ ਵੀ ਇਕੱਲੇ ਰਹਿਣਾ ਸਿੱਖਣਾ, ਜਦੋਂ ਰਹਿਣ ਲੱਗ ਗਏ ਨਾ ਮੈਨੂੰ ਮੈਸੇਜ ਕਰਿਆ ਕਰੋਗੇ ਵੀ ਨਜ਼ਾਰਾ। ਚਾਹੇ ਤੁਸੀਂ ਟਿੱਬਿਆਂ 'ਤੇ ਜਾ ਕੇ ਇਕੱਲੇ ਰਹਿ ਪਿਓ, ਤਾਂ ਵੀ ਤੁਹਾਨੂੰ ਆਪਣੀ ਜ਼ਿੰਦਗੀ ਨਜ਼ਾਰਾ ਲੱਗੂ। ਟਿੱਬਿਆਂ 'ਤੇ ਵੀ ਤੁਸੀਂ ਕੁਛ ਕਰਨ ਦੀ ਸੋਚੋਗੇ ਵੀ ਯਾਰ ਟਿੱਬੇ ਆਪਾਂ 'ਤੇ ਪਾਣੀ ਪਾ ਕੇ ਬੂਟੇ ਨਾ ਲਾਈਏ ਯਾਰ, ਸੋਹਣੀਆਂ ਸੋਹਣੀਆਂ ਵੇਲਾਂ ਨਾ ਲਾਈਏ ਯਾਰ, ਆਪਣਾ ਘਰ ਭਰ ਜੂ। ਉੱਥੇ ਵੀ ਤੁਹਾਡੇ ਵਧੀਆ ਸੋਹਣੇ ਸੋਹਣੇ ਖਿਆਲ ਆਉਣਗੇ ਤੁਹਾਨੂੰ। ਜੈਸੀ ਤੁਸੀਂ ਸੋਚੋਗੇ ਵੈਸੇ ਤੁਹਾਡੇ ਬੀਜ ਹਰੇ ਹੋਣਗੇ, ਠੀਕ ਹੈ। ਸੋ ਮੈਂ ਵਾਰ-ਵਾਰ ਰਿਕੁਐਸਟ ਕਰਦੀ ਹਾਂ ਤੁਹਾਨੂੰ ਵੀ ਆਪਣੇ ਆਪ 'ਚ ਮਸਤ ਰਹੋ, ਆਪਣੇ ਆਪ ਨੂੰ ਪਿਆਰ ਕਰੋ, ਆਪਣੀ ਰਿਸਪੈਕਟ ਕਰੋ, ਆਪਣੇ ਆਪ ਨੂੰ ਇੱਜ਼ਤ ਦਿਓ, ਆਪਣੇ ਆਪ ਨੂੰ ਹੀ ਫਰੈਂਡ ਬਣਾਓ ਅਤੇ ਸਾਰਾ ਕੁਛ ਇੱਥੇ ਸਹੀ ਹੋ ਜਾਂਦਾ, ਠੀਕ ਹੈ। ਉਹ ਚੀਜ਼ਾਂ ਨਹੀਂ ਸਹੀ ਕਦੇ ਹੁੰਦੀਆਂ ਜਿੱਥੇ ਤੁਸੀਂ ਕਿਸੇ ਦੀ ਸਪੋਰਟ ਲੈਂਦੇ ਹੋ, ਠੀਕ ਹੈ। ਕੋਈ ਤੁਹਾਨੂੰ ਕਿੱਦਾਂ ਦਾ ਗਾਈਡ ਕਰੂ, ਕੋਈ ਕਿੱਦਾਂ ਦਾ ਗਾਈਡ ਕਰੂ, ਹਰ ਇੱਕ ਨਹੀਂ। ਮੈਂ ਪਹਿਲਾਂ ਮੈਂ ਤੁਹਾਡੇ ਵਰਗੀ ਸੀ, ਮੈਂ ਵੀ ਬਹੁਤਾਂ ਦੀਆਂ ਰਾਇ ਲੈਂਦੀਆਂ, ਬਹੁਤਾਂ ਕੋਲੇ ਗੱਲ ਕਰਦੀ ਅਤੇ ਫਿਰ ਰੋਂਦੀ। ਜਦੋਂ ਤੀਜੇ ਚੌਥੇ ਬੰਦੇ ਕੋਲੇ ਮੇਰੀ ਗੱਲ ਵਗ ਜਾਂਦੀ, ਅਗਲਾ ਮੇਰੇ 'ਤੇ ਹੱਸਦਾ ਵੀ ਇਹ ਐਂ ਕਰਨ ਨੂੰ ਫਿਰਦੀ ਹੈ, ਇਹਦੇ ਕੋਲ ਇੰਨੇ ਕੁ ਪੈਸੇ ਆ, ਇਹ ਕਹਿੰਦੀ ਮੈਂ ਆਹ ਲਿਆਉਂਗੀ, ਬਾਹ ਲਿਆਉਂਗੀ। ਲੋਕ ਤੁਹਾਡਾ ਮਜ਼ਾਕ ਬਣਾ ਦਿੰਦੇ ਆ। ਮੇਰਾ ਬਣਿਆ, ਮੈਂ ਤੁਹਾਨੂੰ ਤਾਂ ਰੋਕਦੀ ਹਾਂ, ਦੱਸਿਆ ਨਾ ਕਰੋ। ਤੁਸੀਂ ਆਪਣੀ ਪਰਸਨਲ ਗੱਲ ਕਿਸੇ ਨੂੰ ਦੱਸਿਆ ਨਾ ਕਰੋ, ਆਪਣੇ ਢਿੱਡ 'ਚ ਹੀ ਰੱਖਿਆ ਕਰੋ। ਜੋ ਕਰਨਾ ਨਾ ਆਪਣੇ ਆਪ ਨੂੰ ਸੋਚ ਕੇ ਕਰਦੇ ਰਹੋ। ਮਾੜਾ ਚੰਗਾ ਜ਼ਿੰਦਗੀ 'ਚ ਹੁੰਦਾ ਹੀ ਰਹਿੰਦਾ, ਇਹ ਨਾ ਡਰਿਆ ਕਰੋ ਹਾਏ ਮਾੜਾ ਨਾ ਹੋ ਜੇ। ਜੇ ਮਾੜਾ ਨਾ ਹੋਊ ਫਿਰ ਚੰਗੇ ਦਾ ਤੁਹਾਨੂੰ ਕੀ ਪਤਾ ਲੱਗੂ ਵੀ ਇਹ ਚੰਗਾ ਹੋਇਆ। ਮਾੜਾ ਚੰਗਾ ਜ਼ਿੰਦਗੀ 'ਚ ਹਰ ਇੱਕ ਦੇ ਹੁੰਦਾ, ਆਪਣੇ ਇਕੱਲਿਆਂ ਦੇ ਨਹੀਂ ਹੁੰਦਾ, ਹਰ ਇੱਕ ਦੇ ਹੁੰਦਾ। ਹਰ ਇੱਕ ਬੰਦੇ ਨੇ ਜੇ ਕੋਈ ਕੰਮ ਕਰਿਆ ਉਹਦੇ ਨਾਲ ਮਾੜਾ ਵੀ ਹੋ ਸਕਦਾ, ਚੰਗਾ ਵੀ ਹੋ ਸਕਦਾ। ਸਦਾ ਇਹ ਨਾ ਸੋਚਿਆ ਕਰੋ ਕੋਈ ਵੀ ਕੰਮ ਕਰਨ ਲਈ ਵੀ ਇਹ ਚੰਗਾ ਹੀ ਹੋਊ, ਚੰਗਾ ਹੀ ਹੋਊ, ਫਿਰ ਮੰਦਾ ਕਿੱਧਰ ਜਾਊ? ਜ਼ਿੰਦਗੀ 'ਚ ਚੰਗੇ ਮੰਦੇ ਕੰਮ ਹੁੰਦੇ ਰਹਿੰਦੇ ਆ। ਇੰਨਾ ਨਾ ਦਿਲ 'ਤੇ ਲਾਇਆ ਕਰੋ ਵੀ ਜਿਉਣਾ ਭੁੱਲ ਜਾਓ। ਜਿਉਣਾ ਜ਼ਰੂਰੀ ਹੈ। ਕਿੱਡੀ ਕੁ ਤੁਹਾਡੀ ਜ਼ਿੰਦਗੀ ਹੈ ਰੱਬ ਨੇ ਤੁਹਾਨੂੰ ਦਿੱਤੀ, ਕਿੱਡੀ ਕੁ? ਮੈਂ ਕਹਿੰਦੀ ਜਿਹੜੀ ਤੁਹਾਡੀ ਜ਼ਿੰਦਗੀ ਦਿੱਤੀ ਹੈ ਨਾ ਰੱਬ ਨੇ, ਉਹਨੂੰ ਖੁੱਲ੍ਹ ਕੇ ਜਿਉਵੋ, ਵਧੀਆ ਜਿਉਵੋ। ਜ਼ਿੰਦਗੀ ਖੁੱਲ੍ਹ ਕੇ ਜਿਉਣੀ ਅਤੇ ਹੱਸ ਕੇ ਜਿਉਣੀ, ਆਪਾਂ ਗਰੀਬੀ 'ਚ ਵੀ ਜਿਉ ਸਕਦੇ ਹਾਂ। ਦੇਖ, ਕੱਪੜੇ ਆਪਾਂ ਨੂੰ ਮਿਲ ਜਾਂਦੇ ਆ, ਰੋਟੀ ਮਿਲ ਜਾਂਦੀ ਹੈ, ਉਹ ਤਾਂ ਆਪਣੇ ਪਾਲੇ ਹੋਏ ਸ਼ੌਂਕ ਹੈ ਵੀ ਮੇਰੇ ਘਰ ਦੇ ਵਿੱਚ ਆਹ ਹੋਵੇ, ਬਾਹ ਹੋਵੇ, ਹੈ ਨਾ। ਜੇ ਤੁਸੀਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਵਗ ਜਾਓਗੇ ਤਾਂ ਜ਼ਿੰਦਗੀ ਤੁਹਾਨੂੰ ਐਂ ਲੱਗੂ ਵੀ ਉਹ ਤੋਂ ਤਾਂ ਅਸੀਂ ਕਿਤੇ ਵਧੀਆ। ਅੱਗੇ ਲੋਕ ਨਲਕਿਆਂ ਤੋਂ ਪਾਣੀ ਲਿਆਉਂਦੇ ਦੂਰੋਂ ਦੂਰੋਂ, ਘਰੇ ਪਾਣੀ ਨਾ ਹੁੰਦਾ, ਨਲ ਅਸੀਂ ਨਲਕਾ ਗੇੜ ਗੇੜ ਦਸ ਦਸ ਮੈਸਾਂ ਨੂੰ ਪਾਣੀ ਪਿਆਉਂਦੇ। ਹੁਣ ਤਾਂ ਮੋਟਰ ਛੱਡੋ, ਮੈਸਾਂ ਨੂੰ ਪਾਣੀ ਪਿਆਇਆ ਜਾਂਦਾ। ਹੁਣ ਤਾਂ ਔਖਾ ਹੀ ਨਹੀਂ ਕੁਛ, ਹੁਣ ਤਾਂ ਪੱਕੀਆਂ ਫਰਸ਼ਾਂ। ਉਹ ਤਾਂ ਠੀਕ ਆ, ਬੀਬੀਆਂ ਨੂੰ ਆਦਤ ਪਈ ਆ ਡੇਲੀ ਪੋਚੇ ਲਾ ਦਿੰਦੀਆਂ, ਪੋਚਾ ਤਾਂ ਭਾਵੇਂ ਤੀਜੇ ਦਿਨ ਲਾ ਲਓ, ਉਹ ਲਬੇੜ ਕੇ ਡੰਡਾ ਜਿਹਾ ਹੁਣ ਤਾਂ ਦੋ ਮਿੰਟਾਂ 'ਚ ਲਾ ਦਿੰਦੀਆਂ। ਅੱਗੇ ਮਿੱਟੀ ਲਿਆਉਣੀ, ਇਹ ਕੰਮ ਮੈਂ ਕੀਤੇ ਹੋਏ ਆ, ਮਿੱਟੀ ਲਿਆਉਣੀ, ਉਹਨੂੰ ਭਿਉਣਾ, ਉਹਦੇ 'ਚ ਗੋਬਰ ਪਾਉਣਾ, ਫਿਰ ਉਹਨੂੰ ਕਈ ਕਈ ਦਿਨ ਉਹਨੂੰ ਸਾੜਨਾ ਵੀ ਮਿੱਟੀ ਵਧੀਆ ਬਣ ਜੇ, ਫਿਰ ਉਹਨੂੰ ਪਹਿਲਾਂ ਲਾਉਣਾ ਮੋਟੀ ਮੋਟੀ ਤੂੜੀ ਪਾ ਕੇ, ਫਿਰ ਉਹ ਤੋਂ ਬਾਅਦ ਉਹ 'ਤੇ ਪਤਲੀ ਲਾਉਣੀ ਗੋਬਰ ਵਾਲੀ। ਇਹ ਕੰਮ ਹੁੰਦੇ ਸੀ ਪਹਿਲਾਂ। ਪਰ ਪਹਿਲਾਂ ਜ਼ਿੰਦਗੀ ਉਹ ਨਜ਼ਾਰੇ ਵਾਲੀ ਸੀਗੀ, ਬਹੁਤ ਨਜ਼ਾਰਾ ਸੀ ਉਹ ਜ਼ਿੰਦਗੀ 'ਚ। ਜਦੋਂ ਅਸੀਂ ਐਂ ਘਰ ਦੀਆਂ ਕੰਧਾਂ ਜਿਹੀਆਂ ਲਿਪ ਲੈਂਦੇ, ਸਾਡੇ ਇੱਕੋ ਹੀ ਕਮਰਾ ਪੱਕਾ ਸੀ, ਬਾਕੀ ਕੱਚੇ ਸੀ। ਅਤੇ ਜਦੋਂ ਅਸੀਂ ਉਹ ਕੰਧ ਜਿਹੀ ਨੂੰ ਲਿਪ ਕੇ ਅਤੇ ਵਿੱਚ ਉਹਦੇ ਪੋਚਾ ਲਾ ਦਿੰਦੇ, ਜਾਣੀ ਕਿ ਪਾਂਡੋ ਦਾ ਪੋਚਾ, ਐਡੀ ਸੋਹਣੀ ਸਮੈਲ ਆਉਂਦੀ ਅਤੇ ਥੱਲੇ ਲਾਲ ਮਿੱਟੀ ਲੱਗੀ ਹੁੰਦੀ, ਕੰਧਾਂ 'ਤੇ ਪੋਚਾ ਅਤੇ ਉੱਤੇ ਜਿਵੇਂ ਸਾਡੇ ਸੁਭਾਅ ਹੁੰਦਾ, ਮੇਰੀ ਚਾਚੀ ਤਾਈ ਐਂ ਪਾ ਦਿੰਦੀਆਂ ਉਹ ਫੁੱਲ ਜੇ, ਇੰਨਾ ਸੋਹਣਾ ਲੱਗਦਾ। ਮੈਨੂੰ ਲੱਗਦਾ ਹੁਣ ਦੇ ਮਹਿਲ ਉਹ ਘਰਾਂ ਦੀ ਰੀਸ ਨਹੀਂ ਕਰਦੇ, ਮੇਰੀ ਸੁਰਤ ਦੀ ਗੱਲ ਕਰਦੀ ਹਾਂ ਮੈਂ। ਅਤੇ ਉਹ ਕਮਰਾ ਨਿੱਘਾ ਹੁੰਦਾ ਅਤੇ ਗਰਮੀਆਂ 'ਚ ਕੋਈ ਇੰਨੀ ਸਾਨੂੰ ਗਰਮੀ ਗੁਰਮੀ ਨਹੀਂ ਸੀ ਲੱਗਦੀ। ਕਿਹੜੇ ਏ ਸੀ ਪੱਖੇ ਮਸਾਂ ਹੁੰਦੇ ਸੀ, ਛੋਟੇ ਛੋਟੇ ਪੱਖੇ ਹੁੰਦੇ ਸੀ ਟੇਬਲਾਂ ਜਿਹੇ ਵਾਲੇ, ਅਤੇ ਕੋਈ ਗਰਮੀ ਸਰਦੀ ਦਾ ਨਹੀਂ ਸੀ ਪਤਾ ਵੀ ਕੀ ਗਰਮੀ ਹੁੰਦੀ ਹੈ, ਕੀ ਸਰਦੀ ਹੁੰਦੀ ਹੈ। ਵੀ ਬੜਾ ਵਧੀਆ ਉਦੋਂ ਟਾਈਮ ਟੱਪਦਾ ਸੀ, ਬੜੀ ਵਧੀਆ ਦੁਨੀਆ ਸੀ। ਜਿਹੜੇ ਛੋਲਗੇ ਹੁਣ ਆਪਾਂ ਬੀਜਦੇ ਉਹਨਾਂ ਦੀ ਤਾਂ ਉਨੀ ਸਵਾਦ ਸਬਜ਼ੀ ਨਹੀਂ ਬਣਦੀ ਜਿਹੜੀ ਉਦੋਂ ਸੋਲਗੇ ਦੀ ਸਬਜ਼ੀ ਸਵਾਦ ਬਣਦੀ ਸੀ। ਨੈਚੁਰਲੀ ਬੇਰੀਆਂ ਦੇ ਬੇਰ ਖਾਂਦੇ ਸੀ ਅਸੀਂ। ਕੀ ਜਾਣਦੇ ਸੀ ਅਸੀਂ ਬੀਜੇ ਪਰ ਆਹ ਕੀ ਹੁੰਦੇ ਪੀਜੇ ਬਰਗਰ, ਇਹ ਅਸੀਂ ਕੀ ਜਾਣਦੇ ਸੀ ਵਿਚਾਰੇ। ਅਸੀਂ ਤਾਂ ਬੇਰੀਆਂ ਤੋਂ ਬੇਰ ਚੁੱਕ ਕੇ ਖਾਣੇ, ਕਿਤੇ ਪੇਂਦੂ ਬੇਰ ਤੋੜ ਕੇ ਖਾ ਲੈਣੇ, ਕੋਈ ਖੇਤਾਂ 'ਚ ਅਮਰੂਦ ਲੱਗਿਆ ਆ ਉਹ ਤੋੜ ਕੇ ਖਾਣੇ। ਅਤੇ ਛੇ ਮਹੀਨਿਆਂ ਤੋਂ ਫਸਲ ਵੇਚਣ ਜਾਂਦੇ ਉਦੋਂ ਕੋਈ ਕੇਲੇ ਕੂਲੇ ਸਾਡੇ ਘਰ 'ਚ ਆਉਂਦੇ ਸੀਗੇ, ਕੋਈ ਮਤਲਬ ਨਹੀਂ ਸੀ, ਨਾ ਕੋਈ ਲੱਡੂ ਬਰਫੀਆਂ ਦਾ ਪਤਾ ਸੀ ਸਾਨੂੰ ਤਾਂ। ਸਾਨੂੰ ਤਾਂ ਦੋ ਹੀ ਚੀਜ਼ਾਂ ਦਾ ਪਤਾ ਸੀ ਵੀ ਸਾਉਣ ਦੇ ਮਹੀਨੇ 'ਚ ਪੂੜੇ ਪੱਕਦੇ ਹੁੰਦੇ ਅਤੇ ਦੀਵਾਲੀ ਵੇਲੇ ਗੁਲਗੁਲੇ ਪੱਕਦੇ ਜਾਂ ਮੱਠੀਆਂ ਪੱਕਦੀਆਂ, ਹੋਰ ਸਾਨੂੰ ਪਤਾ ਹੀ ਨਹੀਂ ਸੀ ਕਿਸੇ ਦਾ ਖਾਣ ਪੀਣ ਦਾ ਚੀਜ਼ ਦਾ। ਵੀ ਜ਼ਿੰਦਗੀ ਉਹ ਸਾਡੀ ਬਹੁਤ ਵਧੀਆ ਸੀ। ਵੱਧ ਤੋਂ ਵੱਧ ਸਾਨੂੰ ਕਦੇ ਬੁਖਾਰ ਚੜ੍ਹਦਾ ਹੁੰਦਾ, ਹੁਣ ਤਾਂ ਤੀਜੇ ਦਿਨ ਲੋਕਾਂ ਨੂੰ ਜ਼ੁਕਾਮ ਲੱਗੇ ਰਹਿੰਦੇ, ਇਕੱਲਾ ਬੁਖਾਰ ਚੜ੍ਹਦਾ ਹੁੰਦਾ। ਹੱਟ ਤੋਂ ਲਿਆਉਂਦੇ ਅਸੀਂ ਨਵਲਜੀਨ ਜਾਂ ਅਨਾਸੀਨ ਦੀ ਗੋਲੀ, ਉਹਦੇ ਨਾਲ ਠੀਕ ਹੋ ਜਾਂਦੇ। ਆਹ ਬਿਮਾਰੀਆਂ ਸੀ ਪਹਿਲਾਂ, ਕਦੇ ਡਾਕਟਰ ਦੇ ਨਹੀਂ ਸੀ ਗਏ। ਮੈਂ ਜਿੰਨਾ ਚਿਰ ਕੁਆਰੀ ਰਹੀ ਹਾਂ ਕਦੇ ਡਾਕਟਰ ਦੇ ਨਹੀਂ ਸੀ ਅਸੀਂ ਗਏ, ਪਤਾ ਹੀ ਨਹੀਂ ਸੀ ਵੀ ਡਾਕਟਰ ਦੇ ਕਿਵੇਂ ਜਾਂਦੇ ਹੁੰਦੇ ਆ। ਵੀ ਕਮ ਦੇਖੋ ਤੁਸੀਂ ਪਹਿਲਾਂ ਵਾਲੀ ਜ਼ਿੰਦਗੀ ਕਿੰਨੀ ਵਧੀਆ ਸੀ, ਹੱਥੀਂ ਮਿੱਟੀਆਂ ਲਾਉਣੀਆਂ, ਪੋਚੇ ਲਾਉਣੇ, ਕਿਆ ਨਜ਼ਾਰਾ ਸੀ। ਉਹ ਜ਼ਿੰਦਗੀ ਨੂੰ ਤਾਂ ਮੈਂ ਅਜੇ ਵੀ ਮਿਸ ਕਰਦੀ ਹਾਂ। ਮੈਨੂੰ ਨਹੀਂ ਇਹ ਪੱਕੇ ਪੁੱਕੇ ਚੰਗੇ ਲੱਗਦੇ, ਬਾਹਲਾ ਵਧੀਆ ਜ਼ਿੰਦਗੀ ਹੁੰਦੀ ਹੈ, ਉਹੋ ਜਿਹੀ ਮਨ ਹੁੰਦੇ ਆ। ਸੱਚੀ ਕਮਾਲ ਦੀ ਗੱਲ ਆ, ਇੰਨਾ ਨਾ ਦੁੱਧ ਹੁੰਦਾ ਸਾਡੇ ਘੜੇ ਜਾਂ ਕੁੱਜੇ ਜੇ ਕਹਿ ਦਿੰਦੇ ਆਪਾਂ, ਇਹ ਵੀ ਦੇਸੀ ਘਿਓ ਦੇ ਭਰੇ ਹੁੰਦੇ ਮੇਰੀ ਦਾਦੀ ਵਰਗੀਆਂ ਦੇ ਨਤਾਰ ਨਤਾਰ। ਰੜਕਣਾ ਪਾਉਣਾ ਹੁੰਦਾ ਦਹੀਂ ਦਾ ਜੰਮਿਆ, ਜਿਹੜੀ ਹੁਣ ਦਹੀਂ ਅਗਲਾ ਮੁੱਲ ਲੈਂਦਾ ਇੰਨੀ ਇੰਨੀ, ਪੌਣਾ ਪੌਣਾ ਰੜਕਣਾ, ਐਡਾ ਰੜਕਣਾ ਲੱਸ ਉਹ ਤਾਂ ਭਰਿਆ ਹੁੰਦਾ ਲਾਲ ਲਾਲ ਦਹੀਂ ਦਾ। ਉਹਦੇ ਵਿੱਚੋਂ ਪਹਿਲਾਂ ਕੜਛੀ ਨਾਲ ਦਹੀਂ ਕੱਢਣੀ ਵੀ ਦਹੀਂ ਨਾਲ ਰੋਟੀ ਖਾਵਾਂਗੇ। ਕੋਈ ਤੜਕੇ ਸਬਜ਼ੀ ਸੁਬਜ਼ੀ ਘੱਟ ਹੀ ਹੁੰਦੀ ਸੀ, ਬਸ ਦਹੀਂ ਅਤੇ ਅਚਾਰ ਨਾਲ ਹੀ ਰੋਟੀਆਂ ਹੁੰਦੀਆਂ ਸੀ, ਨਾਲ ਲੱਸੀ ਹੁੰਦੀ ਸੀ, ਲਾਲ ਲਾਲ ਗਾੜ੍ਹੀ ਗਾੜ੍ਹੀ ਲੱਸੀ ਹੁੰਦੀ ਸੀ ਅਤੇ ਤੌੜੀ 'ਚ ਦੁੱਧ ਧਰਦੇ ਹੁੰਦੇ ਸੀ। ਨਾ ਡੈਰੀਆਂ ਦਾ ਪਤਾ ਸੀ ਡੈਰੀਆਂ ਹੁੰਦੀਆਂ ਕੀ ਹੈ। ਕਿਸੇ ਦੇ ਦੁੱਧ ਮੁੱਕ ਜਾਂਦਾ ਸੀ ਅਤੇ ਦੂਜਾ ਬੰਦਾ ਉਹਨਾਂ ਤੋਂ ਦੁੱਧ ਚਾਹੀਦਾ ਜੀ, ਦੁੱਧ ਘੱਟ ਗਿਆ, ਅਗਲਾ ਜੱਗ ਗੜਵੀ ਭਰ ਕੇ ਦੇ ਦਿੰਦਾ। ਆਹ ਜ਼ਮਾਨਾ ਮੈਨੂੰ ਲੱਗਦਾ ਬਹੁਤ ਜ਼ਿਆਦਾ ਵਧੀਆ ਸੀ, ਬਹੁਤ ਵਧੀਆ ਸੀ। ਕੋਈ ਦੁੱਧ ਵੇਚਣ ਦਾ ਨਹੀਂ ਸੀ ਪਤਾ ਮੇਰੀ ਸੁਰਤ 'ਚ ਹੀ। ਉਦੋਂ ਵੀ ਅਸੀਂ ਰੋਟੀਆਂ ਖਾਂਦੇ ਸੀ, ਕੱਪੜੇ ਵੀ ਸਾਨੂੰ ਮਿਲਦੇ ਸੀ। ਜੇ ਆਪਾਂ ਕਹੀਏ ਵੀ ਦੁੱਧ ਵੇਚ ਕੇ ਸਾਰਾ ਕੁਛ ਕੀਤਾ ਜਾਂਦਾ, ਹੁਣ ਤਾਂ ਜਿਹਦੇ ਦੁੱਧ ਆ ਵਿਚਾਰੇ ਦੇ ਉਹ ਵੇਚ ਕੇ ਵਿਹਲਾ ਹੋਇਆ ਰਹਿੰਦਾ, ਖਾ ਨਹੀਂ ਕੋਈ ਸਕਦਾ। ਰੇਹਾਂ ਸਪਰੇਹਾਂ ਇੰਨੀਆਂ ਵੱਧ ਗਈਆਂ, ਜੇ ਕੋਈ ਖਾ ਲੈਂਦਾ ਤਾਂ ਡਾਕਟਰ ਬੰਦ ਕਰ ਦਿੰਦੇ ਆ। ਜ਼ਿੰਦਗੀ ਤਾਂ ਸਾਡੇ ਵਾਲੇ ਟਾਈਮ 'ਚ ਸੀਗੀ। ਮੇਰਾ ਅੱਠ ਦਸ ਉੱਨੀ ਸੌ ਅਠੱਤਰ ਦਾ ਜਨਮ ਹੈ।
ਨਜ਼ਾਰਾ ਸੀ ਉਦੋਂ। ਆ ਮੇਰੀ ਦਾਦੀ ਪਕਾਉਂਦੀ ਪਕਾਉਂਦੀ ਰੋਟੀਆਂ ਅਤੇ ਚੂਰੀ ਕੁੱਟਣ ਲੱਗ ਜਾਂਦੀ ਪਰਾਤ ਦੇ ਇੱਕ ਪਾਸੇ ਜੇ ਐਂ ਜੇ ਇੱਕ ਮੋਟੀ ਰੋਟੀ, ਮੈਂ ਕਹਿੰਦੀ ਚੂਰੀ ਖਾਣੀ ਹੈ। ਉਹੀ ਚੂਰੀ ਮੈਨੂੰ ਲੱਗਦਾ ਉਹ ਚੂਰੀ ਦਾ ਨਾ ਤਾਂ ਹੁਣ ਸਵਾਦ ਹੈ। ਹੁਣ ਦੀਆਂ ਚੀਜ਼ਾਂ ਤਾਂ ਉਹ ਚੂਰੀ ਦੇ ਮੁਕਾਬਲੇ ਹੈ ਨਹੀਂ ਗੀਆਂ। ਪਕਾ ਕੇ ਮੇਰੀ ਦਾਦੀ ਪਾਣੀ ਹੱਥ ਦੀ ਰੋਟੀ ਜੀ ਅਤੇ ਐਂ ਪਰਾਤ 'ਚ ਉਹਨੂੰ ਮੋਚ ਜੇ ਦਿੰਦੀ, ਵਿੱਚ ਹੀ ਉਹਦੇ ਕਿਉਂਕਿ ਘਿਓ ਹੁੰਦੇ ਧਾਮੇ ਭਰੇ, ਐਂ ਖੁੱਲ੍ਹਾ ਪੱਟ ਕੇ ਘਿਓ ਸੁੱਟ ਕੇ ਵਿੱਚ ਸਿੱਟ ਲੈਣਾ ਘਰ ਦਾ ਗੁੜ। ਅਤੇ ਇਹੋ ਜਿਹੀ ਸਵਾਦ ਚੂਰੀ ਮੈਨੂੰ ਲੱਗਦਾ ਮੇਰੇ ਹਜੇ ਯਾਦ ਆਉਂਦੀ ਹੈ ਵੀ ਉਹ ਚੂਰੀਆਂ ਦਾ ਸਵਾਦ ਹੀ ਨਹੀਂ ਰਿਹਾ। ਦੇਸੀ ਘਿਓ ਪਾ ਕੇ ਮੇਰੀ ਦਾਦੀ ਸੇਵੀਆਂ ਬਣਾਉਂਦੀ। ਆਮ ਦੇਸੀ ਘਿਓ ਪਾ ਕੇ ਸੇਵੀਆਂ ਪਤਾ ਨਹੀਂ ਕਿਹੋ ਜਿਹੀਆਂ ਬਣਾਉਂਦੀ ਸੀ, ਐਂ ਲੱਗਦਾ ਵੀ ਉਹੋ ਜਿਹੀ ਚੀਜ਼ ਹੀ ਨਹੀਂ ਹੈਗੀ ਗੀ। ਦੁੱਧ 'ਚ ਸੇਵੀਆਂ ਰਿੰਨ ਦਿੰਦੇ। ਸੱਚੀ ਕਹਿਣੀ ਆ, ਉਹ ਖਾਣ ਪਾਣ ਤਾਂ ਹੁਣ ਰਹੀ ਨਹੀਂ ਜਿਹੜੇ ਸਾਡੇ ਵੇਲੇ ਹੁੰਦੇ ਸੀ। ਉਹ ਸਬਜ਼ੀਆਂ 'ਚ ਸਵਾਦ ਹੀ ਹੈ ਨਹੀਂ ਜੋ ਸਾਡੇ ਵੇਲੇ ਹੁੰਦੇ ਸੀ। ਸਾਡੇ ਵੇਲੇ ਹਰ ਹਰ ਦੀ ਸਬਜ਼ੀ ਬਣਾਉਂਦੀ ਮੇਰੀ ਦਾਦੀ, ਮੈਨੂੰ ਤਾਂ ਮੂੰਹੋਂ ਨਹੀਂ ਸੀ ਲਹਿੰਦੀ। ਕੋਈ ਆ ਕੋਈ ਆਉਂਦਾ ਸੀ ਇਹ ਸਬਜ਼ੀ ਸੁਬਜ਼ੀ ਵੇਚਣ ਵਾਲਾ, ਬਸ ਆਹੀ ਹੁੰਦਾ ਜਿਹੜਾ ਖੇਤਾਂ 'ਚ ਸਬਜ਼ੀਆਂ ਹੁੰਦੀਆਂ ਲੋਕ ਉਹੀ ਖਾਂਦੇ ਸੀ। ਛੋਲੇ ਸੁਕਾ ਲੈਂਦੇ, ਹਰ ਹਰ ਸੁਕਾ ਲੈਂਦੇ, ਮੂੰਗੀ ਸੁਕਾ ਲੈਂਦੇ, ਬਸ ਆਹ ਦਾਲਾਂ ਪਾਣੀਆਂ ਚੱਲਦੀਆਂ ਸੀ। ਘਰੇ ਬੜੀਆਂ ਜਿਹੀਆਂ ਬਣਾਉਂਦੀ ਹੁੰਦੀ ਮੇਰੀ ਬੇਬੇ, ਉਹ ਖਾਂਦੇ ਸੀ ਅਤੇ ਸਿਹਤਾਂ ਵੀ ਸਾਡੀਆਂ ਇੰਨੀਆਂ ਟਿੱਪ ਟੋਪ ਸੀਗੀਆਂ, ਕਦੇ ਕੁਛ ਨਹੀਂ ਸੀ ਦੁਖਦਾ ਸਾਨੂੰ, ਖੰਘ ਜ਼ੁਕਾਮ ਦਾ ਨਹੀਂ ਸੀ ਪਤਾ ਨਿੱਕੇ ਹੁੰਦਿਆਂ ਨੂੰ। ਬਿਸਕੁਟ ਕਢਾ ਕੇ ਲਿਆਉਂਦੀ ਮੇਰੀ ਦਾਦੀ ਘਰ ਦਾ ਘਿਓ ਪਵਾ ਕੇ। ਅੱਗੇ ਝੱਬੂਆਂ ਵਾਲੇ ਬਿਸਕੁਟ ਕੱਢਦੇ ਹੁੰਦੇ, ਉਹੀ ਬਿਸਕੁਟਾਂ 'ਚ ਇੰਨਾ ਰਸ ਹੁੰਦਾ, ਛੱਡ ਦਿਓ ਗੱਲਾਂ। ਹੁਣ ਤਾਂ ਖੋਏ ਦੀ ਬਰਫੀ 'ਚ ਵੀ ਉਹ ਟੇਸਟ ਨਹੀਂ ਹੈਗਾ ਗਾ। ਪਹਿਲਾਂ ਖਾਣੇ ਪੀਣੇ ਘੱਟ ਸੀ, ਖਾਣ ਵਾਲੀਆਂ ਚੀਜ਼ਾਂ ਗਿਣਵੀਆਂ ਸੀ, ਪਰ ਨਜ਼ਾਰਾ ਬਹੁਤ ਸੀ। ਆਹ ਰੋਟ ਆਹ ਕਣਕ ਦੇ ਵਿੱਚ ਹੁਣ ਉਹ ਸਵਾਦ ਨਹੀਂ ਜਿਹੜਾ ਪਹਿਲਾਂ ਵਾਲੇ। ਮੇ ਉਦੋਂ ਤੇਈ ਉਨੱਤੀ ਕਣਕ ਬੀਜਦੇ ਹੁੰਦੇ ਰੈੱਡ ਜਿਹੇ ਰੰਗ ਦੀ। ਤੇਈ ਉਨੱਤੀ ਕਣਕ ਦਾ ਇੰਨਾ ਵਧੀਆ ਮਤਲਬ ਖਾਣਾ ਪੀਣਾ, ਰੋਟੀ ਰੁੱਖੀ ਖਾ ਲੈਂਦੇ ਘਿਓ ਨਾਲ, ਐਡੀ ਸਵਾਦ ਲੱਗਦੀ ਸੀ। ਪਾਣੀ ਹੱਥ ਦੀ ਮੇਰੀ ਦਾਦੀ ਰੋਟੀ ਲਾਹੁੰਦੀ ਸੀ। ਅਤੇ ਮਿੱਟੀ ਦਾ ਸਾਡੇ ਉਹ ਹੁੰਦਾ, ਕੀ ਕਹਿ ਦਿੰਦੇ, ਥਾਪਣਾ, ਥਾਪਣੇ 'ਤੇ ਥੱਪਦੀ ਸੀ ਮੇਰੀ ਬੇਬੇ ਰੋਟੀ, ਉਹ ਪਕਾਉਂਦੀ। ਤੁਸੀਂ ਸੱਚੀ ਪੁੱਛੋ ਨਾ, ਰੁੱਖੀ ਲੱਸੀ ਨਾਲ ਹੀ ਨੂਣ ਉਹਦੇ ਵਿੱਚ ਪਿਆਜ਼ ਜਿਹਾ ਪਾ ਆਉਂਦੀ ਰੋਟੀ ਦੇ ਵਿੱਚ ਅਤੇ ਕੋਕਲੀ ਜਿਹੀ ਬਣਾ ਕੇ ਸਾਨੂੰ ਦੇ ਦਿੰਦੀ। ਸੱਚੀ ਨਾਲੇ ਦਹੀਂ ਦਹੀਂ 'ਚ ਐਨ ਡੁਬੋ ਕੇ ਖਾਈ ਜਾਂਦੇ ਅਤੇ ਨਾਲੇ ਲੱਸੀ ਪੀ ਜਾਂਦੇ, ਨਜ਼ਾਰਾ ਸੀਗਾ। ਹੁਣ ਤਾਂ ਰੋਟੀਆਂ 'ਚ ਨਜ਼ਾਰਾ ਹੀ ਨਹੀਂ ਰਿਹਾ, ਨਾ ਉਹ ਰਸ ਰਿਹਾ। ਉਦੋਂ ਰਸ ਪਤਾ ਕਿਉਂ ਸੀ? ਉਦੋਂ ਲੋਕ ਸ਼ੌਂਕ ਅਤੇ ਪਿਆਰ ਨਾਲ ਖਾਣਾ ਬਣਾਉਂਦੇ ਸੀ, ਕਾਹਲ ਨਹੀਂ ਸੀ ਕਰਦੇ। ਬਹਿ ਕੇ ਬੋਰੀਆਂ ਵਿਛੀਆਂ ਹੁੰਦੀਆਂ ਸਾਡੇ ਆਹ ਖਲ ਵਾਲੀਆਂ ਬੋਰੀਆਂ ਪਹਿਲਾਂ ਹੋਰ ਆਉਂਦੀਆਂ ਖਾਕੀ ਜਿਹੀਆਂ, ਉਹ ਬੋਰੀ ਜਿਹੀ ਵਿਛਾ ਦਿੰਦੀ ਮੇਰੀ ਬੇਬੇ ਸਾਨੂੰ। ਹੁਣ ਤਾਂ ਆਪਾਂ ਰਸੋਈ ਕਹਿੰਦੇ ਹਾਂ, ਪਹਿਲਾਂ ਝਲਾਨੀ ਕਹਿੰਦੇ ਸੀ ਉਹਨੂੰ, ਜਿੱਥੇ ਖਾਣਾ ਬਣਦਾ ਕਹਿੰਦੇ ਝਲਾਨੀ ਜਾ ਕੇ ਰੋਟੀ ਖਾਵਾਂਗੇ। ਉੱਥੇ ਜਾ ਕੇ ਪੱਲੇ ਉਹ 'ਤੇ ਬੋਰੀ ਜਿਹੀ 'ਤੇ ਬਹਿਣਾ, ਰੋਟੀ ਖਾਣੀ। ਸੱਚ ਕਹਿਣੀ ਆ ਵੀ ਉਹ ਜ਼ਿੰਦਗੀ ਬਾਹਲੀ ਵਧੀਆ ਸੀ, ਹੁਣ ਵਾਲੀ ਜ਼ਿੰਦਗੀ ਤਾਂ ਕੁਛ ਵੀ ਨਹੀਂ। ਲੋਕ ਕਹਿੰਦੇ ਅਸੀਂ ਤਰੱਕੀ ਕਰ ਲਈ, ਪਰ ਮੇਰੇ ਹਿਸਾਬ ਨਾਲ ਤਰੱਕੀ ਨਹੀਂ ਕੀਤੀ। ਜਿਹੜੇ ਉਹ ਖਾਣੇ ਪਾਣੇ ਸੀਗੇ, ਕੋਈ ਬਿਮਾਰ ਨਹੀਂ ਸੀ ਹੁੰਦਾ। ਸੁਣੀ ਨਹੀਂ ਸੀ ਕਿਸੇ ਨੂੰ ਵੀ ਕਦੇ ਅਟੈਕ ਆ ਗਿਆ ਜਾਂ ਕਿਸੇ ਨੂੰ ਸ਼ੂਗਰ ਹੋ ਗਿਆ ਜਾਂ ਕਿਸੇ ਨੂੰ ਆਹ ਹੋ ਗਿਆ, ਮੈਂ ਤਾਂ ਸੁਣੀ ਹੀ ਨਹੀਂ ਸੀ। ਮੈਂ ਤਾਂ ਜਦੋਂ ਸੁਣਦੀ ਫਲਾਨਾ ਮਰਿਆ, ਜਮਾਂ ਬਿਰਧ ਹੋ ਕੇ ਮਰਦੇ, ਫਲਾਣੇ ਦਾ ਬਾਬਾ ਮਰ ਗਿਆ, ਅੰਬੋ ਮਰ ਗਈ, ਆਹ ਮੌਤਾਂ ਹੀ ਨਹੀਂ ਸੀ ਉਦੋਂ ਤਾਂ। ਹੁਣ ਹੋਇਆ ਸਾਰਾ ਕੁਛ।
ਆਪਣਾ ਖਾਣ ਪਾਣ ਹੀ ਇੰਨਾ ਚੱਕਵਾਂ ਹੋ ਗਿਆ। ਅਸੀਂ ਤਾਂ ਫਿਰ ਵੀ ਹੁਣ ਵੀ ਪੁਰਾਣੀ ਜ਼ਮਾਨੇ 'ਚ ਜਾ ਰਹੇ ਹਾਂ ਹੌਲੀ ਹੌਲੀ। ਪੀਜੇ ਬਰਗਰ ਕਦੇ ਲਿਆਉਣੇ ਅਸੀਂ, ਕਦੇ, ਐ ਨਹੀਂ ਹੈਗਾ ਵੀ ਡੇਲੀ ਇਹ ਚੀਜ਼ਾਂ ਖਾ ਜਾਂਦੇ ਹਾਂ, ਘਰੇ ਖਾਂਦੇ ਹਾਂ ਭਾਵੇਂ। ਹੁਣ ਤਾਂ ਅਸੀਂ ਰੁੱਖੀ ਸੁੱਖੀ ਵੀ ਖਾਂਦੇ ਹਾਂ, ਅੱਗੇ ਲੋਕ ਰੁੱਖੀ ਸੁੱਖੀ ਵੀ ਖਾਂਦੇ ਸੀ। ਕਈ ਵਾਰੀ ਅਸੀਂ ਵੀ ਹੁਣ ਚਟਨੀ ਕੁੱਟਣ ਲੱਗ ਗਏ, ਅੱਗੇ ਨਹੀਂ ਸੀ ਖਾਂਦੇ ਵੀ ਬਿਨਾਂ ਸਬਜ਼ੀ ਤੋਂ, ਇੱਕ ਟਰੈਂਡ ਹੀ ਬਣਾਇਆ ਹੋਇਆ ਸੀ। ਅਚਾਰ ਨਾਲ ਵੀ ਹੁਣ ਅਸੀਂ ਰੋਟੀ ਖਾ ਲੈਂਦੇ ਹਾਂ। ਜਿੰਨਾ ਚਿਰ ਤੁਸੀਂ ਇਹ ਚੀਜ਼ਾਂ 'ਚ ਆਉਂਦੇ ਨਹੀਂ ਨਾ, ਤੁਸੀਂ ਮਸਤ ਨਹੀਂ ਰਹਿ ਸਕਦੇ ਕਦੇ ਵੀ। ਜਿੰਨਾ ਸਾਦਾ ਖਾਓਗੇ ਉਨਾ ਤੁਸੀਂ ਮਨ ਖੁਸ਼ ਰਹੂ ਰਹੂ ਤੁਹਾਡਾ, ਜਿੰਨਾ ਚੱਕਵਾਂ ਖਾਓਗੇ ਮਨ ਦੁਖੀ ਰਹੂ, ਕਿਉਂਕਿ ਪੇਟ ਆਫਰ ਜੂ ਤੁਹਾਡਾ। ਹੁਣ ਵੀ ਮੇਰੀ ਮੰਨ ਲਓ ਵੀ ਆਟੇ ਦੇ ਵਿੱਚ ਬੇਸਣ ਪਾ ਕੇ ਖਾਣ ਲੱਗ ਜਾਓ, ਉਹਨੂੰ ਰੁੱਖਾ ਮਿੱਸਾ ਕਹਿੰਦੇ ਆ। ਆਹ ਹੁਣ ਗਰਮੀਆਂ ਆ ਜਾਣਗੀਆਂ, ਆਥਣੇ ਸਬਜ਼ੀ ਬਣਾ ਕੇ ਤਾਜ਼ੀ ਖਾਇਆ ਕਰੋ, ਤੜਕੇ ਅਚਾਰ ਜਾਂ ਚਟਨੀ ਖਾਇਆ ਕਰੋ, ਰੂਟੀਨ ਬਣਾ ਲਓ ਡੇਲੀ ਦਾ। ਰੁੱਖਾ ਮਿੱਸਾ ਖਾਣਾ ਜ਼ਿੰਦਗੀ 'ਚ ਜ਼ਰੂਰੀ ਹੈ। ਹਰੇ ਗੰਢੇ ਆ ਜਾਣਗੇ, ਹਰੇ ਗੰਢੇ ਦੀ ਕੁੱਟੋ ਚਟਨੀ, ਲਾਓ ਤੜਕਾ। ਮੈਂ ਕਹਿੰਦੀ ਹਾਂ ਤੜਕੇ ਸਬਜ਼ੀ ਖਾਣੀ ਭੁੱਲੋ, ਆਥਣੇ ਸਬਜ਼ੀ ਖਾ ਲਿਆ ਕਰੋ, ਤੜਕੇ ਨਾਲ ਲੱਸੀ। ਕੁਛ ਨਹੀਂ ਹੁੰਦਾ ਵੀਰੇ, ਜਿਹੜੇ ਮੁੱਲ ਲੈਂਦੇ ਆ ਪਾਈਆ ਦੁੱਧ ਵੱਧ ਲੈ ਲਿਆ ਕਰੋ, ਉਹਦੀ ਲੱਸੀ ਵੀ ਬਣ ਜਾਂਦੀ ਹੈ। ਖਾਣ ਪੀਣ ਪੁਰਾਣੇ 'ਤੇ ਆ ਜਾਓ, ਤੜਕੇ ਤੜਕੇ ਦਾ ਰੂਟੀਨ ਬਣਾਓ ਵੀ ਜਾਂ ਤਾਂ ਕੋਈ ਆਪਦਾ ਅਚਾਰ ਚੂਰ ਮਿਰਚਾਂ ਦਾ ਵਧੀਆ ਬਣਾ ਕੇ ਉਹ ਰੱਖੋ ਜਾਂ ਚਟਨੀ ਕੁੱਟੋ। ਅਚਾਰ ਜਾਂ ਚਟਨੀ ਨਾਲ ਸੁਬਾਹ ਵਾਲੀ ਰੋਟੀ ਖਾਓ, ਲੱਸੀ ਲੁੱਸੀ ਨਾਲ। ਆਪਣਾ ਨਾਸ਼ਤਾ ਜੱਟਾਂ ਦਾ ਪਹਿਲਾਂ ਭਾਈ ਇਹੀ ਹੀ ਹੁੰਦਾ ਸੀ, ਠੀਕ ਹੈ। ਖੇਤੀ ਕਰਦੇ ਸੀ, ਇਹ ਚੀਜ਼ਾਂ ਖਾਂਦੇ ਸੀਗੇ। ਮੇਰੀ ਸੁਰਤ 'ਚ ਇਹ ਚੀਜ਼ਾਂ ਸੀ, ਆਥਣੇ ਸਾਡੇ ਦਾਲ ਜਾਂ ਸਬਜ਼ੀ ਬਣਦੀ ਸੀ। ਤਾਂਹੀਓ ਤਾਂ ਹੁਣ ਤੁਹਾਡੇ ਖਰਚੇ ਵੱਧ ਗਏ। ਦਾਲ ਸਬਜ਼ੀ ਤੋਂ ਬਿਨਾਂ ਤਾਂ ਕਿਸੇ ਰੋਟੀ ਨਹੀਂ ਲੰਘਦੀ। ਗਰਮੀਆਂ ਆ ਜਾਣਗੀਆਂ, ਮੇਰੀ ਗੱਲ ਮੰਨ ਲਓ, ਤੜਕੇ ਰੁੱਖੀ ਸੁੱਖੀ ਖਾਓ, ਚਟਨੀ ਅਚਾਰ ਨਾਲ ਖਾਓ, ਕੋਈ ਗੰਢੇ ਪਾ ਕੇ ਰੋਟੀ ਬਣਾ ਲਓ ਦਹੀਂ ਨਾਲ, ਖਾ ਕੇ ਦੇਖਿਓ ਨਜ਼ਾਰਾ ਆ ਜਾਂਦਾ। ਵਿੱਚ ਮਾੜਾ ਜਿਹਾ ਬੇਸਣ ਪਾਇਆ ਹੋਵੇ, ਨਾਲ ਲੱਸੀ ਹੋਵੇ। ਇਹ ਚੀਜ਼ਾਂ ਚਬਾਓ, ਮਸਤ ਰਹਿਣਾ ਸਿੱਖੋ। ਇਕੱਲੇ ਅੱਗੇ ਵੀ ਬੁੜੀਆਂ ਕੱਲੀਆਂ ਕੱਲੀਆਂ ਹੀ ਰੋਟੀ ਲੈ ਕੇ ਦੋ ਦੋ ਕਿਲੋਮੀਟਰ ਜਾਂਦੀਆਂ ਸੀ, ਤਾਂਹੀਓ ਤਾਂ ਬਿਮਾਰ ਨਹੀਂ ਸੀ ਹੁੰਦੀਆਂ। ਹੁਣ ਤਾਂ ਰੋਟੀਆਂ ਨਾਲ ਬੰਨੀਆਂ ਜਾਂਦੀਆਂ ਜਾਂ ਘਰੇ ਆ ਕੇ ਖਾਂਦੇ। ਪਹਿਲਾਂ ਰੋਟੀ ਕੰਮ ਕਰਨ ਵਾਲੇ ਖੇਤ ਜਾਂਦੇ ਸੀ, ਰੋਟੀ ਬਾਅਦ 'ਚ ਜਾਂਦੀ ਸੀ। ਤਿੰਨ ਤਿੰਨ ਗੇੜੇ ਖੇਤ ਲੱਗਦੇ ਹੁੰਦੇ ਸੀ। ਤੜਕੇ ਵਾਲੀ ਰੋਟੀ ਫੜਾ ਜਾਂਦੀ, ਫਿਰ ਗਿਆਰਾਂ ਵਾਲੀ ਚਾਹ, ਫਿਰ ਦੋ ਵਾਲੀ ਚਾਹ। ਤਿੰਨ ਤਿੰਨ ਗੇੜੇ ਖੇਤਾਂ 'ਚ ਲੱਗਦੇ ਸੀ ਬੁੜੀਆਂ ਦੇ। ਕਦੇ ਮੈਂ ਸੁਣਿਆ ਨਹੀਂ ਸੀ ਕਿਸੇ ਦੇ ਰਸੌਲੀ ਹੈ, ਕਦੇ ਪਾਥਰੀ ਹੈ। ਮੈਂ ਕਿਸੇ ਦੇ ਨਹੀਂ ਸੀ ਸੁਣਿਆ ਆਪਦੀ ਸੁਰਤ 'ਚ ਵੀ ਆਪਰੇਸ਼ਨ ਹੁੰਦਾ ਕੀ ਹੈ। ਮੈਂ ਅੱਠ ਦਸ ਉੱਨੀ ਸੌ ਅਠੱਤਰ ਦਾ ਜਨਮ ਹੈ ਮੇਰਾ, ਮੈਨੂੰ ਨਹੀਂ ਸੀ ਪਤਾ ਆਪਰੇਸ਼ਨ ਅਪਰੂਸ਼ਨ ਕੀ ਹੁੰਦੇ ਆ। ਤਿੰਨ ਤਿੰਨ ਗੇੜੇ ਬੁੜੀਆਂ ਦੇ ਲੱਗਦੇ ਰੋਟੀਆਂ ਨੂੰ ਖੇਤ, ਅਤੇ ਕਿੱਥੋਂ ਬਿਮਾਰੀ ਲੱਗ ਜੂ। ਫੇਰ ਆਉਣਾ ਗੋਹਾ ਸਿੱਟਣਾ, ਫੇਰ ਆਉਣਾ ਪਸ਼ੂਆਂ ਨੂੰ ਪਾਣੀ ਪਿਆ ਲਓ, ਲੀੜੇ ਧੋ ਲਓ। ਆਹ ਹੁੰਦਾ ਸੋਡਾ ਸਾਡਾ ਜਾਂ ਕਿਹੜੀਆਂ ਮਸ਼ੀਨਾਂ ਹੁੰਦੀਆਂ ਸੀ ਉਦੋਂ। ਸੋਡੇ 'ਚ ਭਿਉਂ ਕੇ ਮੇਰੀ ਦਾਦੀ ਬੁੱਢ ਹਰਾ ਬੱਠਲ ਜਿਹਾ ਭਰ ਦਿੰਦੀ, ਫਿਰ ਉਹ ਥਾਪੇ ਨਾਲ ਕੁੱਟ-ਕੁੱਟ ਉਹਨਾਂ ਨੂੰ ਧੋਂਦੇ ਕੱਪੜਿਆਂ ਨੂੰ। ਨਲਕਾ ਗੇੜ ਗੇੜ ਧੋਂਦੇ ਸੀ ਅਤੇ ਬਿਮਾਰੀ ਕਿੱਥੋਂ ਲੱਗ ਜੂ ਨੇੜੇ ਨਲਕਾ ਗੇੜਨਾ। ਹੁਣ ਤੁਸੀਂ ਗੇੜ ਕੇ ਦਿਖਾਓ, ਦਮ ਚੜ੍ਹ ਜੂ। ਇਹ ਲਾਈਫ ਸੀ ਮੇਰੀ। ਅੱਜ ਵੀਡੀਓ ਬਹੁਤ ਵੱਡੀ ਹੋ ਗਈ, ਮੇਰਾ ਜੀਅ ਕਰਦਾ ਵੀ ਮੈਂ ਪੁਰਾਣੀਆਂ ਗੱਲਾਂ ਕਰਾਂ। ਰੁੱਖਾ ਮਿੱਸਾ ਖਾਣਾ ਜ਼ਿੰਦਗੀ 'ਚ ਜ਼ਰੂਰੀ ਹੈ, ਨਾਲੇ ਤਾਂ ਮਨ ਆਪਣਾ ਸ਼ਾਂਤ ਰਹਿੰਦਾ, ਮਨ ਆ ਜਿਹੜਾ ਇਹ ਇਹ ਠੀਕ ਰਹਿੰਦਾ ਅਤੇ ਨਾਲੇ ਸਿਹਤ ਠੀਕ ਰਹਿੰਦੀ ਹੈ।
ਇਹਨਾਂ ਗੱਲਾਂ 'ਚ ਵੜੋ, ਪੁਰਾਣੇ ਜ਼ਮਾਨੇ 'ਚ ਜਾਓ, ਨਾ ਤਾਂ ਤੁਹਾਨੂੰ ਡਰ ਲੱਗੇ ਮਰਨ ਤੋਂ, ਨਾ ਕਾਸੇ ਤੋਂ ਡਰ ਲੱਗਣੋਂ ਹਟ ਜੂਗਾ, ਕਿਉਂਕਿ ਲੋਕ ਅੱਗੇ ਭੋਲੇ ਸੀ ਵਿਚਾਰੇ। ਉਹ ਉਵੇਂ ਬਣੋ, ਬਾਹਲੇ ਚਲਾਕ ਨਾ ਬਣੋ, ਬਾਹਲੇ ਚਲਾਕਾਂ ਨੂੰ ਤਾਂ ਬਾਹਲੇ ਦੁੱਖ ਮਿਲਦੇ ਆ। ਥੋੜ੍ਹੇ ਭੋਲੇ ਬਣ ਕੇ ਜ਼ਿੰਦਗੀ ਜਿਉ ਲਓ। ਮੈਂ ਤੁਹਾਨੂੰ ਦੱਸਿਆ ਨਾ ਵੀ ਚਟਨੀ ਚੁਟਨੀ ਸਵੇਰੇ ਖਾ ਲਿਆ ਕਰੋ, ਕੁਛ ਨਹੀਂ ਹੁੰਦਾ, ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਢਿੱਡ ਹੈ, ਇਹਨੇ ਤਾਂ ਵਿਚਾਰੇ ਨੇ ਢਿੱਡ ਨੇ ਤਾਂ ਭਰਨਾ ਹੀ ਹੈ। ਇਹਨੂੰ ਥੋੜ੍ਹਾ ਰੁੱਖਾ ਸੁੱਖਾ ਵੀ ਦਿਆ ਕਰੋ। ਚੌਵੀ ਘੰਟੇ ਇਹਨੂੰ ਵਿਚਾਰੇ ਨੂੰ ਸਬਜ਼ੀਆਂ ਨਾਲ ਸਬਜ਼ੀਆਂ ਨਾਲ ਥੁੰਨੀ ਜਾਂਦੇ ਹੋ। ਸਬਜ਼ੀ ਦੇਤੀ, ਪਨੀਰ ਦੇਤਾ, ਕਿਤੇ ਕੁਛ ਦੇਤਾ, ਕੋਈ ਵੀਡੀਓ ਪਾਈ ਜਾਂਦਾ ਨੈੱਟ 'ਤੇ, ਤੁਸੀਂ ਮੋਰਨਿੰਗ ਟਾਈਮ ਆਹ ਖਾਓ, ਆਹ ਇਹਦਾ ਨਾਸ਼ਤਾ ਵਾਸਤਾ। ਕਿਹੜੇ ਨਾਸ਼ਤੇ ਵਾਸਤਿਆਂ 'ਚ ਤੁਰੇ ਫਿਰਦੇ ਹੋ? ਇੱਕੋ ਹੀ ਨਾਸ਼ਤਾ ਹੁੰਦਾ ਸੀ, ਲੱਸੀ ਨਾਲ ਲਾਲ ਲਾਲ ਚਟਣੀ ਹੁੰਦੀ ਸੀ, ਨਾਲ ਲੱਸੀ, ਉਹਦੇ ਨਾਲ ਰੋਟੀਆਂ ਖਾਧੀਆਂ ਜਾਂਦੀਆਂ ਸੀ। ਕਿਹੜੇ ਰੋਗ ਹੁੰਦੇ ਸੀ, ਕਿਹੜੇ ਮੋਟਾਪੇ ਹੁੰਦੇ ਸੀ? ਵੀਰੇ, ਰੁੱਖਾ ਮਿੱਸਾ ਖਾਣ ਲੱਗੋ, ਫਿਰ ਮੋਟਾਪੇ ਘਟਣਗੇ। ਸਵੇਰੇ ਚਟਣੀ ਖਾਇਆ ਕਰੋ, ਸ਼ਾਮਾਂ ਨੂੰ ਸਬਜ਼ੀ ਖਾਇਆ ਕਰੋ, ਦੋਨੇ ਟਾਈਮ ਸਬਜ਼ੀ, ਖਰਚੇ ਤਾਂ ਵਧਣਗੇ, ਠੀਕ ਹੈ ਨਾ? ਆਪਾਂ ਆਪਣੇ ਆਪ 'ਤੇ ਕੰਟਰੋਲ ਕਰੀਏ, ਲੋਕਾਂ ਦੀ ਤਾਂ ਫਿਰ ਫਿਰ ਕਹਾਂਗੇ। ਸ਼ੁਰੂ ਆਪਣੇ ਤੋਂ ਕਰਿਆ ਕਰੋ, ਲੋਕਾਂ ਨੂੰ ਤਾਂ ਫਿਰ ਕਿਹਾ ਕਰੋ। ਮੰਨ ਲਓ ਮੇਰੀ ਹੁਣ ਸਾਡੇ ਗਰਮੀ ਆ ਗਈ, ਅਸੀਂ ਬੇਹੀ ਸਬਜ਼ੀ ਬਿਲਕੁਲ ਨਹੀਂ ਖਾਵਾਂਗੇ। ਅਸੀਂ ਸ਼ਾਮ ਨੂੰ ਬਣਾ ਕੇ ਖਾ ਕੇ ਵਿਹਲੇ। ਸੁਬਾਹ ਸਾਡੇ ਜਾਂ ਤਾਂ ਦੀਪੂ ਅੰਬ ਦੇ ਅਚਾਰ ਨਾਲ ਪਰੌਂਠੇ ਖਾ ਕੇ ਜਾਇਆ ਕਰੂ ਲੱਸੀ ਦਹੀਂ ਨਾਲ, ਅਤੇ ਜਾਂ ਅਸੀਂ ਚਟਨੀ ਕੁੱਟਿਆ ਕਰਾਂਗੇ। ਸਾਡੇ ਡੇਲੀ ਦਾ ਰੂਟੀਨ ਹੋਊ ਇਹ ਵੀ ਸਾਡੇ ਸੁਬਾਹ ਚਟਨੀ, ਸ਼ਾਮ ਨੂੰ ਸਬਜ਼ੀ। ਅਸੀਂ ਚੀਜ਼ਾਂ ਅਪਣਾਉਣ ਲੱਗ ਗਏ ਪੁਰਾਣੀਆਂ। ਅਤੇ ਜਦੋਂ ਸਾਨੂੰ ਭੁੱਖ ਲੱਗਦੀ ਹੈ ਕਿਤੇ ਦੁਪਹਿਰੇ ਗਰਮੀਆਂ 'ਚ, ਤਾਂ ਅਸੀਂ ਉਹੀ ਗੁੜ ਵਾਲੀਆਂ ਸੇਵੀਆਂ ਬਣਾ ਕੇ ਖਾਂਦੇ ਹਾਂ, ਦੇਸੀ ਘਿਓ ਪਾ ਕੇ। ਬਣਾ ਕੇ ਖਾ ਕੇ ਦੇਖਿਓ, ਦੁੱਧ ਵਾਲੀਆਂ ਸੇਵੀਆਂ ਤੋਂ ਵੀ ਸਵਾਦ ਹੁੰਦੀਆਂ। ਸੋ ਇਹਨਾਂ ਚੀਜ਼ਾਂ ਤੋਂ ਆਪਣੀ ਵੀਡੀਓ ਲੰਬੀ ਹੋ ਗਈ, ਫਿਰ ਤੁਸੀਂ ਕਹੋਗੇ ਇੰਨੀ ਵੀਡੀਓ ਲੰਬੀ ਲੈ ਜਾਂਦੇ। ਜਦੋਂ ਮੈਂ ਤੁਹਾਡੇ ਨਾਲ ਗੱਲਾਂ ਕਰਨ ਲੱਗ ਜਾਣਾ, ਮੈਨੂੰ ਬੜਾ ਵਧੀਆ ਲੱਗਦਾ ਵੀ ਮੈਂ ਸ਼ੇਅਰ ਕਰਾਂ ਵੀ ਇਹਨਾਂ ਚੀਜ਼ਾਂ ਕਰਕੇ ਬੰਦਾ ਸੈੱਟ ਰਹਿੰਦਾ। ਸੋ ਖਾਣ ਪੀਣ 'ਤੇ ਸੁਧਾਰ ਵੀ ਜ਼ਰੂਰੀ ਹੈ। ਕੱਲੇ ਆਏ ਆ, ਕੱਲਿਆਂ ਜਾਣਾ ਅਤੇ ਡਰਨ ਦੀ ਲੋੜ ਨਹੀਂ, ਡਰਨਾ ਨਹੀਂ। ਜਿਸ ਮਾਲਕ ਨੇ ਸਾਨੂੰ ਦੁਨੀਆ 'ਤੇ ਭੇਜਿਆ, ਉਹ ਤੁਹਾਡੇ ਨਾਲ ਰਹਿੰਦਾ, ਠੀਕ ਹੈ। ਤੁਹਾਡੇ ਮਾਤਾ ਪਿਤਾ ਅਸਲੀ ਉਹ ਹੈ ਪਰਮਾਤਮਾ ਵਾਹਿਗੁਰੂ ਜੀ, ਠੀਕ ਹੈ। ਦਿਲ ਨਾ ਛੱਡਿਆ ਕਰੋ, ਹੌਸਲਾ ਰੱਖਿਆ ਕਰੋ। ਅਤੇ ਮੈਨੂੰ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਕੋਈ ਵਧੀਆ ਮੈਨੂੰ ਮੈਸੇਜ ਕਰਦੇ ਹੋ। ਸੋ ਵੀਡੀਓ ਬਣਾਉਣ 'ਚ ਕੋਈ ਗਲਤੀ ਹੋ ਜਾਂਦੀ ਹੈ ਤਾਂ ਪਲੀਜ਼ ਮਾਫ ਕਰਿਓ। ਆਪ ਸਭ ਨੂੰ ਮੇਰੇ ਬੰਨਿਓ, ਮਨਜੀਤ ਕੌਰ ਬੰਨਿਓ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਹਰ ਇੱਕ ਦੂਰ ਦੁੱਖ ਦੂਰ ਕਰੇ।